ਸਿਹਤ, ਸਿੱਖਿਆ, ਰੁਜ਼ਗਾਰ ਦੀ ਜਿਹੜੀ ਗੱਲ ਕੀਤੀ ਆ, ਬਿਲਕੁਲ ਇਹਨਾਂ ਨੇ ਕੀਤੀ ਆ, ਪਰ ਸਿੱਖਿਆ ਹੈ ਕਿੱਥੇ ਆ, ਰੁਜ਼ਗਾਰ ਕਿੱਥੇ ਆ? ਹੁਣ ਜੁੱਤੀ ਮੈਂ ਆਪਦੇ ਮੂੰਹ ਤੇ ਮਾਰ ਲੂੰਗਾ ਜੇਕਰ ਆਖੋਗੇ ਕਿ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਲੱਗ ਗਏ, ਦੱਸ ਦਿਓ ਜੇ ਹਾਂ ਤਾਂ ਮੈਂ ਛਿੱਤਰ ਮਾਰਾਂ। ਸਿੱਖਿਆ ਦੀ ਗੱਲ ਕਰਦੇ ਆ, ਸਕੂਲ ਆਫ ਐਮੀਨੈਂਸ ਨੂੰ ਛੱਡੋ ਤੁਸੀਂ, ਕੀ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹੀ ਜਾਂਦੇ? ਦੱਸ ਦਿਓ ਜੇ ਝੂਠ ਆ ਤਾਂ ਮੈਂ ਛਿੱਤਰ ਮਾਰ ਲਵਾਂ। ਵੱਡੇ ਅਧਿਕਾਰੀਆਂ ਦੀ ਤਾਂ ਛੱਡੋ, ਇੱਥੇ ਜਿਹੜੇ ਸਰਕਾਰੀ ਟੀਚਰ ਆ ਖੁਦ ਉਹਨਾਂ ਦੇ ਬੱਚੇ ਹੀ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਤਾਂ ਕਿਹੜੀ ਸਿੱਖਿਆ ਦੀ ਗੱਲ ਕਰਦੀ ਆਮ ਆਦਮੀ ਪਾਰਟੀ? ਹੁਣ ਕੀ ਗੱਲ, ਕੇਜਰੀਵਾਲ ਦੇ ਤਾਂ ਪਹਿਲਾਂ ਹੀ ਐਨਕ ਲੱਗੀ ਸੀ, ਉਦੋਂ ਐਨਕ ਦੇ ਵਿੱਚ ਤਾਂ ਉਹਨੂੰ ਬਰੀਕ ਅੱਖਰ ਵੀ ਮੋਟੇ ਦੀਂਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਅਕਾਲੀਆਂ ਦੀ ਸਰਕਾਰ ਸੀ ਉਦੋਂ ਭਗਵੰਤ ਮਾਨ ਦੇ ਐਨਕ ਨਹੀਂ ਲੱਗੀ ਸੀ। ਅੱਜ ਇਹਨਾਂ ਦੇ ਕਿਹੜੇ ਕਾਲੇ ਸ਼ੀਸ਼ੇ ਚੜ੍ਹ ਗਏ ਜਿਹੜੇ ਅੱਜ ਇਹਨਾਂ ਨੂੰ ਲੋਕ ਦਿਸੀ ਨਹੀਂ ਜਾਂਦੇ? ਭਗਵੰਤ ਮਾਨ ਕਹਿੰਦਾ ਮੈਨੂੰ ਤੇਰਾਂ ਹੱਥ ਚਾਹੀਦੇ ਆ ਤੇ ਬਾਹਾਂ ਚਾਹੀਦੀਆਂ ਤੇਰਾਂ, ਤੇ ਅੱਗੇ ਬਾਨਵੇਂ ਦਿੱਤੀਆਂ ਸੀ ਉਹ ਟੁੱਟ ਗਈਆਂ। ਵੀ ਤੇਰਾਂ ਸਾਡੇ ਜਿਤਾ ਦਿਓ, ਅਸੀਂ ਫੰਡ ਲਿਆਵਾਂਗੇ, ਅਸੀਂ ਫੰਡ ਨੂੰ ਚੱਟਣਾ। ਅੱਗੇ ਭਗਵੰਤ ਮਾਨ ਦੀ ਸਰਕਾਰ ਬਣਾਤੀ ਆ, ਜਹਾਜ਼ਾਂ 'ਚ ਹੁੰਦੇ ਤਾਂ ਅੱਧਾ ਕਿਲੋ ਦੀ ਐਨਕ ਵਾਲਾ ਲੈਂਦਾ ਫਿਰਦਾ ਜਿਹੜਾ ਕੇਜਰੀਵਾਲ ਆ। ਸੱਠ ਹਜ਼ਾਰ ਕਰੋੜ ਰੁਪਈਆ ਪੰਜਾਂ ਸਾਲਾਂ ਦਾ ਬਹਾਨਾ, ਤੇ ਭਗਵੰਤ ਮਾਨ ਨੇ ਆਪਦੇ ਬਾਪੂ ਦੀ ਪੈਨਸ਼ਨ 'ਚ ਥੋੜਾ ਦੇਣੇ ਆ। ਤੇ ਜਾਂ ਭਗਵੰਤ ਮਾਨ ਮੈਨੂੰ ਕੁਰਸੀ ਦੇਵੇ, ਮੇਰਾ ਸੰਗਰੂਰ ਦੇ ਚੌਂਕ ਦੇ ਵਿੱਚ ਇੱਥੋਂ ਧੌਣ ਲਾ ਦਿਆ ਜੇ ਤੇ ਐ ਹਲਾਲ ਕਰਕੇ ਲਾਇਆ ਜੇ, ਜੇ ਮੈਂ ਝੂਠ ਬੋਲਾਂ ਮੈਨੂੰ ਮੁੱਖ ਮੰਤਰੀ ਬਣਾਵੇ, ਮੈਂ ਭਗਵੰਤ ਮਾਨ ਦੀ ਮਾਤਾ ਨੂੰ, ਭੈਣ ਨੂੰ, ਭੈਣ ਜੀ ਨੂੰ ਤੇ ਇਹਨਾਂ ਦੀ ਵਾਈਫ ਨੂੰ ਸਣੇ ਭਗਵੰਤ ਮਾਨ ਨੂੰ ਦੋ ਦੋ ਲੱਖ ਰੁਪਏ ਮਹੀਨੇ ਦਾ ਦਿਆ ਕਰੂੰਗਾ।
ਹੂੰ
ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਮੈਂ। ਭਗਵੰਤ ਮਾਨ ਦੀ ਭੈਣ ਜੀ ਜਾਂ ਭਗਵੰਤ ਮਾਨ ਦੀ ਮਾਤਾ ਜੀ ਜਿੱਥੋਂ ਵੀ ਐਮਪੀ ਦੀ ਚੋਣ ਲੜਨਗੇ ਉਹਨਾਂ ਦੇ ਵਿਰੁੱਧ ਮੈਂ ਜਾਣਾ ਸੀ। ਮੈਂ ਤਾਂ ਅੱਜ ਵੀ ਕਹਿੰਦਾ ਜਿਹੜਾ ਕੋਈ ਇਹਨਾਂ ਦਾ ਚੰਗਾ ਮੰਤਰੀ ਆਪਦੇ ਆਪ ਚ ਕਹਿੰਦਾ ਕਹਾਉਂਦਾ ਫਿਰੋਜ਼ਪੁਰ ਤੋਂ ਆ ਕੇ ਭਰੇ ਤੇ ਮੈਨੂੰ ਮੈਂ ਨਜ਼ਾਰੇ ਲਿਆ ਦੂੰਗਾ ਉਹਦੇ।
ਜੀ ਜੀ
ਭਗਵੰਤ ਮਾਨ ਇਹ ਕਹਿੰਦਾ ਲੋਕਾਂ ਨੂੰ ਅਸੀਂ ਆਹ ਦੇ ਦਾਂਗੇ, ਲੋਕਾਂ ਨੂੰ ਅਸੀਂ ਉਹ ਦੇ ਦਾਂਗੇ, ਇਹ ਕੌਣ ਹੁੰਦਾ ਦੇਣ ਵਾਲਾ?
ਹੂੰ
ਜਾਂ ਤਾਂ ਇਹ ਦੱਸੇ ਭਗਵੰਤ ਮਾਨ ਤਾਂ ਖੁਦ ਸਾਥੋਂ ਮੁੱਖ ਮੰਤਰੀ ਦੀ ਤਨਖਾਹ ਲੈ ਰਿਹਾ,
ਹੂੰ
ਬੈਨਰਾਂ ਤੇ ਫੋਟੋਆਂ ਇਹਦੀਆਂ, ਪੈਸਾ ਸਾਡਾ, ਫੋਟੋਆਂ ਇਹਦੀਆਂ, ਕਮਾਲ ਹੋ ਗਈ, ਖਾਵੇ ਪੀਵੇ ਬਾਦਲੀ ਤੇ ਟੰਬੇ ਖਾਵੇ ਰਿੱਛ। ਹੁਣ ਟੰਬੇ ਖਾਣ ਨੂੰ ਅਸੀਂ ਆ ਗਏ। ਸੁਖਬੀਰ ਬਾਦਲ ਨੇ ਯਾਤਰਾ ਚਲਾਤੀ ਪੰਜਾਬ ਬਚਾਓ ਯਾਤਰਾ, ਮੈਂ ਕਿਹਾ ਚਲੋ ਪੰਜਾਬ ਬਚੂਗਾ। ਮੈਂ ਗਿਆ ਮੁਕਤਸਰ, ਮੁਕਤਸਰ ਇਹਨਾਂ ਦੇ ਏਡੇ ਏਡੇ ਬੈਨਰ ਲੱਗੇ ਪਏ, ਮੈਂ ਕਿਹਾ ਹੈਂ ਪੰਜਾਬ ਬੈਨਰ ਲਾ ਕੇ ਬਚੂਗਾ?
ਹਾਂ
ਜਿਹੜੇ ਬੰਦੇ ਨੂੰ ਇਹ ਨਹੀਂ ਪਤਾ, ਜਿਹੜਾ ਬੰਦਾ ਲੋਕਾਂ ਨੂੰ ਇਹ ਜਾਗਰੂਕ ਨਹੀਂ ਕਰ ਸਕਦਾ, ਉਹ ਪੰਜਾਬ ਕਿੱਥੋਂ ਬਚਾ ਲੂਗਾ? ਇਹ ਐਵੇਂ ਧੂੜ ਚ ਟੱਟੂ ਭਜਾਉਣ ਵਾਲੇ ਆ ਸਾਰੇ। ਪੰਜਾਬ ਪੰਜੂਬ ਬਚਾਉ ਨੂੰ ਨਹੀਂ, ਇਹ ਕੁਰਸੀਆਂ ਬਚਾਊ ਯਾਤਰਾ ਕੱਢੀ ਜਾਂਦੇ ਆ।
ਹੂੰ
ਤੇ ਸਰਕਾਰ ਨੂੰ ਤਾਂ ਇੱਥੇ ਨੱਕ ਘੁੱਟ ਕੇ ਮਰ ਜਾਣਾ ਚਾਹੀਦਾ। ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ?
ਔਰ ਸਭ ਤੋਂ ਵੱਡੇ ਸਾਡੇ ਬੇਕਾਰ ਮੰਤਰੀ, ਹਲੇ ਤੱਕ ਇਹਨਾਂ ਨੂੰ ਸਮਝ ਨਹੀਂ ਆਇਆ। ਔਰ ਲੋਕ ਵੀ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਪੰਜਾਬ ਦੇ ਪੱਲੇ ਛੁੰਛਣਾ ਨਹੀਂ ਬਚਿਆ ਜਵਾਕਾਂ ਦੇ ਵਜਾਉਣ ਵਾਲਾ। ਸਾਡੀਆਂ ਧੀਆਂ ਦੇ ਵਿਆਹ ਦੀ ਜ਼ਿੰਮੇਵਾਰੀ ਸਰਕਾਰ ਚੱਕਦੀ ਆ, ਐਡੇ ਉੱਤੇ ਅਸੀਂ ਨਿਕੰਮੇ ਕੀ ਹੋ ਸਕਦੇ ਆ? ਕਦੇ ਸੁਖਬੀਰ ਨੇ ਤਾਂ ਕਿਹਾ ਨੀ ਵੀ ਮੇਰੀ ਕੁੜੀ ਦਾ ਵਿਆਹ ਕਰ ਦੋ। ਇਹੀ ਪੰਜਾਹ ਪਚਵੰਜਾ ਕਰੋੜ ਰੁਪਈਆ ਲਾ ਦਿੰਦਾ ਜਿਹੜਾ ਆ ਲੋਕ ਵਿਚਾਰੇ ਬਿਨਾਂ ਇਲਾਜ ਤੋਂ ਮਰਦੇ ਫਿਰਦੇ ਆ। ਕਈ ਇਹੋ ਜਿਹੀਆਂ ਲੇਡੀਜ਼ ਆ ਜਿਨ੍ਹਾਂ ਨੇ ਹਸਪੀਟਲ ਦੀ ਫਰਸ਼ ਤੇ ਬੱਚਿਆਂ ਨੂੰ ਜਨਮ ਦਿੱਤੇ ਆ। ਇਹ ਸਾਡੇ ਦੇਸ਼ ਤੇ ਪੰਜਾਬ ਦੇ ਹਾਲਾਤ ਆ।
ਹੂੰ The impact ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੈਂ ਹਾਂ Rajdeep Singh. ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਜਾ ਰਿਹਾ, ਜਿੱਥੇ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ, ਉੱਥੇ ਹੀ ਆਜ਼ਾਦ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ। ਤਾਂ ਗੱਲ ਕਰੀਏ ਫਿਰੋਜ਼ਪੁਰ ਹਲਕੇ ਦੀ, ਤਾਂ ਫਿਰੋਜ਼ਪੁਰ ਤੋਂ ਵਿਸ਼ਵਦੀਪ ਫਾਜ਼ਿਲਕਾ ਇਸ ਵਾਰ ਆਜ਼ਾਦ ਤੌਰ ਦੇ ਉੱਤੇ ਲੋਕ ਸਭਾ ਉਮੀਦਵਾਰ ਹੋਣਗੇ। ਵਿਸ਼ਵਦੀਪ ਫਾਜ਼ਿਲਕਾ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਬੋਲਦੇ ਰਹਿੰਦੇ ਨੇ ਤੇ ਪਿਛਲੀ ਵਾਰ ਜਦੋਂ ਵਿਧਾਨ ਸਭਾ ਵੀਹ ਸੌ ਬਾਈ ਦੀਆਂ ਚੋਣਾਂ ਹੋਈਆਂ ਸੀ ਤਾਂ ਉਦੋਂ ਵੀ ਜਲਾਲਾਬਾਦ ਤੋਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜੀ ਸੀ। ਤਾਂ ਇੱਕ ਵਾਰ ਫਿਰ ਫਿਰੋਜ਼ਪੁਰ ਹਲਕੇ ਤੋਂ ਚੋਣ ਲੜਨ ਜਾ ਰਹੇ ਨੇ, ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵਕਤ ਉਹ ਆਨਲਾਈਨ ਜੁੜੇ ਨੇ। ਵਿਸ਼ਵਦੀਪ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਹੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਵਿਸ਼ਵਦੀਪ, ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਹੋ, ਹਾਲਾਂਕਿ ਵੀਹ ਸੌ ਬਾਈ ਦੇ ਵਿੱਚ ਵੀ ਤੁਸੀਂ ਚੋਣਾਂ ਲੜਦੇ ਹੋ ਪਰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਦੁਬਾਰਾ ਫਿਰ ਕਿਵੇਂ ਹਿੰਮਤ ਆਉਂਦੀ ਹੈ ਕਿ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਉਤਰਿਆ ਜਾਵੇ?
ਦੇਖੋ ਮੇਰੇ ਵੀਰਾ ਜੀ, ਗੱਲ ਹਾਰ ਜਿੱਤ ਦੀ ਨਹੀਂ ਗੀ। ਜੇਕਰ ਹਾਰ ਜਿੱਤ ਦੀ ਗੱਲ ਹੁੰਦੀ ਤੇ ਆਪਾਂ ਨੂੰ ਬੋਲਣ ਦੀ ਲੋੜ ਹੀ ਕੋਈ ਨਹੀਂ ਸੀ। ਆਪਾਂ ਉਂਝ ਵੀ ਬੋਲਦੇ ਹੀ ਆ ਔਰ ਮੈਨੂੰ ਵੀ ਪਤਾ ਵੀ ਜਿਹੜਾ ਕਹਿ ਲਓ ਕੀੜੀਆਂ ਤੇ ਹਾਥੀਆਂ ਦਾ ਮੁਕਾਬਲਾ ਕੋਈ ਨਹੀਂ ਹੁੰਦਾ, ਪਰ ਜਿਹੜੀ ਕੀੜੀ ਕਦੇ ਐਸ ਜੇਕਰ ਕੀੜੀ ਕਿਸੇ ਹਾਥੀ ਦੇ ਕੰਨ ਦੇ ਵਿੱਚ ਵੜ ਜੇ ਤਾਂ ਫਿਰ ਹਾਥੀ ਨੂੰ ਵੀ ਪੁੱਠਾ ਸਿੱਟ ਲੈਂਦੀ ਆ। ਪਹਿਲਾਂ ਤਾਂ ਮੈਂ ਮੈਨੂੰ ਕੋਈ ਹਾਰ ਜਾਂ ਜਿੱਤ ਦੇ ਨਾਲ ਕੋਈ ਮਕਸਦ ਨਹੀਂਗਾ। ਮੈਂ ਤਾਂ ਜਿਹੜਾ ਕਹਿ ਲਓ ਵੀ ਪਹਿਲਾਂ ਵੀ ਜਿਹੜਾ ਮੈਂ ਤਾਂ ਹੁਣ ਇੱਥੇ ਕੀ ਦੱਸਾਂ ਕਿ ਸਿੱਧੇ ਤੌਰ ਤੇ ਇਹ ਗੱਲ ਆ ਵੀ ਪਹਿਲਾਂ ਵੀ ਭੁੱਖਮਾਰੀ ਚ ਸਿੱਧਾ ਡੇਲੀ ਮਰਦੇ ਆ, ਤੇ ਜਿਹੜਾ ਕਹਿ ਲਓ ਆਹ ਹਾਰ ਇੰਨੀ ਨਹੀਂ ਮਾਰਦੀ ਜਿੰਨੀ ਗਰੀਬੀ ਮਾਰਦੀ ਆ।
ਹੂੰ
ਮੈਂ ਇਕੱਲਾ ਗਰੀਬ ਨਹੀਂ, ਸਾਰਾ ਪੰਜਾਬ ਸਾਰਾ ਦੇਸ਼ ਗਰੀਬ ਹੋਇਆ ਬੈਠਾ। ਸਿਹਤ, ਸਿੱਖਿਆ, ਰੁਜ਼ਗਾਰ ਤੋਂ ਸਾਰੇ ਵਾਂਝੇ ਬੈਠੇ ਆ ਔਰ ਲੋਕਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਉਲਝਾਇਆ ਜਾ ਰਿਹਾ। ਜਿਹੜੇ ਸਾਡੇ ਹੱਕਾਂ ਦੀਆਂ ਲੜਾਈਆਂ ਲੜਦੇ ਆ, ਸਾਡੇ ਪਰਿਵਾਰਾਂ ਦੀਆਂ ਲੜਾਈਆਂ ਲੜਦੇ ਆ, ਉਹਨਾਂ ਦੇ ਦਾਦੇ ਪੜਦਾਦਿਆਂ ਨੇ ਵੀ ਰਾਜ ਕੀਤਾ ਔਰ ਉਹ ਸਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਹੱਕਾਂ ਦੀ ਲੜਾਈ ਲੜਦੇ ਆ, ਪਰ ਉਹਨਾਂ ਦੇ ਦਾਦੇ ਪੜਦਾਦੇ ਵੀ ਰਾਜ ਕਰ ਗਏ ਔਰ ਸਾਡੀ ਲੜਾਈ ਲੜਦੇ ਸਾਡੇ ਦਾਦੇ ਪੜਦਾਦਿਆਂ ਨੇ ਵੀ ਧੱਕੇ ਖਾਧੇ, ਸਾਡੇ ਮਾਂ-ਬਾਪ ਨੇ ਵੀ ਧੱਕੇ ਖਾਧੇ ਤੇ ਅੱਜ ਅਸੀਂ ਵੀ ਧੱਕੇ ਖਾ ਰਹੇ ਹਾਂ।
ਹੂੰ
ਔਰ ਸਾਡੇ ਜਿਹੜੇ ਨੌਜਵਾਨ, ਪਹਿਲਾਂ ਸਾਡੇ ਦਾਦੇ ਪੜਦਾਦੇ ਤਾਂ ਧੱਕੇ ਹੀ ਖਾਂਦੇ ਸੀ, ਪਰ ਜਿਹੜੇ ਸਾਡੇ ਅੱਜ ਦੇ ਨੌਜਵਾਨ ਆ, ਸਾਡੇ ਅੱਜ ਦੇ ਭਰਾ, ਉਹ ਸੱਤ ਸਮੁੰਦਰੋਂ ਪਾਰ ਜਾ ਕੇ ਧੱਕੇ ਖਾਈ ਜਾਂਦੇ ਆ।
ਮੈਨੂੰ ਕਈ ਫੋਨ ਆਏ ਆ ਜਿਹੜੇ ਕਹਿੰਦੇ ਸੀ ਵੀ ਭਾਈ ਸਾਹਿਬ ਅਸੀਂ ਜਿਹੜੀ ਕਹਿ ਲਓ ਮਦਦ ਤਾਂ ਨਹੀਂ ਕਰ ਸਕਦੇ, ਪਰ ਜਿਹੜਾ ਕਹਿ ਲਓ ਵੀ ਅਸੀਂ ਤੁਹਾਡੇ ਉਂਝ ਨਾਲ ਖੜੇ ਆ, ਤੁਹਾਨੂੰ ਬਹੁਤ ਚਿਰ ਤੋਂ ਜਾਣਦੇ ਆ, ਤੁਹਾਡੇ ਵਿਚਾਰਾਂ ਦੇ ਨਾਲ ਚੱਲਦੇ ਆ। ਮੈਂ ਕਿਹਾ ਵੀਰਾ ਜੀ ਜੇਕਰ ਥੋੜੇ ਤੋਂ ਥੋੜਾ ਵੀ, ਬਹੁਤੇ ਤੋਂ ਬਹੁਤਾ ਵੀ ਮਦਦ ਕਰ ਦੋ ਤਾਂ ਮੈਂ ਆ ਲਗਭਗ ਨੌ ਹਲਕੇ ਆ ਮੇਰੇ ਫਿਰੋਜ਼ਪੁਰ ਦੇ ਵਿੱਚ, ਸਾਰੇ ਹਲਕਿਆਂ ਜਿਹੜੇ ਸਾਰੇ ਲੋਕ ਸਭਾ ਚ ਨੌ ਹਲਕੇ ਆ, ਤੇ ਮੈਂ ਵਾਹਿਗੁਰੂ ਤੋਂ ਡਰ ਕੇ ਕਹਿਣਾ, ਹਾਰ ਦਾ ਮੂੰਹ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਕਿਉਂ ਵੇਖਿਆ?
ਹੂੰ ਹੂੰ
ਕਿਉਂਕਿ ਮੈਂ ਪਹਿਲੀ ਵਾਰ ਉੱਠਿਆ ਸੀ ਔਰ ਲੋਕ ਕਹਿੰਦੇ ਸੀ ਕੀ ਪਤਾ ਬਹਿ ਜਾਊਗਾ ਜਾਂ ਡਰ ਜਾਊਗਾ।
ਹੂੰ
ਮੈਨੂੰ ਡਰਨ ਡਰਾਉਣ ਦੀ ਕੋਈ ਲੋੜ ਨਹੀਂ। ਮੈਂ ਫਿਰ ਤੋਂ ਕਹਿਣਾ, ਹਰ ਇੱਕ ਨੇ ਮਰਨਾ, ਚਾਹੇ ਕੋਈ ਉਹ ਰਾਜਾ ਚਾਹੇ ਭਿਖਾਰੀ ਆ। ਇਹ ਇਹ ਜਿਹੜਾ ਕਹਿ ਲਓ ਜੁਗਾ ਜੁਗਾ ਤੋਂ ਕੰਮ ਚੱਲਦਾ ਆ ਰਿਹਾ। ਮੈਂ ਕਿਸੇ ਲੀਡਰ ਤੋਂ ਨਹੀਂ, ਕਿਸੇ ਤੋਂ ਨਹੀਂ ਡਰਦਾ। ਮੈਂ ਧੰਨ ਗੁਰੂ ਨਾਨਕ ਦੇਵ ਜੀ ਤੋਂ, ਉਸ ਪਰਮਾਤਮਾ ਤੋਂ ਡਰਦਾ, ਮੈਨੂੰ ਹੋਰ ਕਿਸੇ ਦਾ ਕੋਈ ਡਰ ਨਹੀਂ। ਮੈਂ ਸੁਖਬੀਰ ਨੂੰ ਵੀ ਕਿਹਾ, ਮੈਂ ਝਾੜੂ ਵਾਲਿਆਂ ਨੂੰ ਵੀ ਕਿਹਾ ਤੇ ਮੈਂ ਸਾਰਿਆਂ ਨੂੰ ਪਾਰਟੀਆਂ ਨੂੰ ਕਿਹਾ ਕਿ ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦੀ ਆ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹ ਸਾਨੂੰ
ਪਰ ਸਰਕਾਰਾਂ ਤਾਂ ਵਿਸ਼ਵ, ਇਸ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਸਿੱਖਿਆ ਦੀ ਤਾਂ ਗੱਲ ਹਰ ਇੱਕ ਸਰਕਾਰ ਕਰਦੀ ਆ। ਜਿਹੜੀ ਵੀ ਸਰਕਾਰ, ਕੋਈ ਵੀ ਪਾਰਟੀ ਚੋਣਾਂ ਲੜਦੀ ਆ, ਉਹਦੇ ਚੋਣ ਮੈਨੀਫੈਸਟੋ ਦੇ ਵਿੱਚ ਹਮੇਸ਼ਾ ਇਹੀ ਏਜੰਡੇ ਰੱਖੇ ਜਾਂਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇਹੀ ਕਿਹਾ ਕਿ ਸਾਡੀ ਤਾਂ ਨੀਤੀ ਸਿਹਤ ਸਿੱਖਿਆ ਦੇ ਨੂੰ ਲੈ ਕੇ ਆ, ਦਿੱਲੀ ਦੇ ਵਿੱਚ ਅਸੀਂ ਸਿਹਤ ਸਿੱਖਿਆ ਦੇ ਉੱਤੇ ਬਹੁਤ ਕੰਮ ਕੀਤਾ, ਪੰਜਾਬ ਦੇ ਵਿੱਚ ਵੀ ਅਸੀਂ ਅੱਜ ਕੰਮ ਕਰ ਰਹੇ ਹਾਂ।
ਮੈਂ ਕਹਿੰਦਾ ਜੇਕਰ ਮੈਂ ਮੰਨਦਾ ਗੱਲ ਵੀ ਜੇਕਰ ਵਾਕਈ ਇਹਨਾਂ ਨੇ ਸਿਹਤ, ਸਿੱਖਿਆ, ਰੁਜ਼ਗਾਰ ਦੀ ਜਿਹੜੀ ਗੱਲ ਕੀਤੀ ਆ, ਬਿਲਕੁਲ ਇਹਨਾਂ ਨੇ ਕੀਤੀ ਆ, ਪਰ ਸਿੱਖਿਆ ਹੈ ਕਿੱਥੇ ਆ, ਰੁਜ਼ਗਾਰ ਕਿੱਥੇ ਆ? ਜੇਕਰ ਇਹ ਗੱਲ ਕਹਿੰਦੇ ਆ ਵੀ ਅਸੀਂ ਸਿਹਤ ਡਿਪਾਰਟਮੈਂਟ ਚੰਗਾ ਕਰਤਾ, ਅਸੀਂ ਸਿੱਖਿਆ ਡਿਪਾਰਟਮੈਂਟ ਚੰਗਾ ਕਰਤਾ, ਤੇ ਆ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਛਿੱਤਰ ਮੇਰੇ ਸਿਰ 'ਚ ਪੈਣੇ ਚਾਹੀਦੇ ਆ, ਤੇ ਮੈਨੂੰ ਕੋਈ ਹੋਰ ਚੀਜ਼ ਨਾਲ ਨਹੀਂ ਮਾਰਨਾ ਚਾਹੀਦਾ, ਮੈਂ ਪੰਜਾਬ ਦੇ ਲੋਕਾਂ ਦੇ ਛਿੱਤਰਾਂ ਨਾਲ ਮਰਨਾ ਚਾਹੂੰਗਾ। ਜੇਕਰ ਇਹਨਾਂ ਨੇ ਸਿਹਤ ਡਿਪਾਰਟਮੈਂਟ ਚੰਗਾ ਕੀਤਾ ਤੇ ਅੱਜ ਲੋਕ ਪ੍ਰਾਈਵੇਟ ਹਸਪੀਟਲਾਂ 'ਚ ਧੱਕੇ ਕਿਉਂ ਖਾਣ ਜਾ ਰਹੇ ਆ? ਜਿਸ ਦਿਨ ਇਹਦਾ ਭਗਵੰਤ ਮਾਨ ਦਾ ਢਿੱਡ ਢੁੱਡ ਦੁਖਦਾ, ਇਹ ਜਾ ਕੇ ਦਿੱਲੀ ਦੇ ਵਿੱਚ ਕਿਉਂ ਪਿਆ? ਜੇਕਰ ਇਹਨਾਂ ਨੇ ਸਿੱਖਿਆ ਚੰਗੀ, ਜੇਕਰ ਇਹਨਾਂ ਨੇ ਸਿਹਤ ਡਿਪਾਰਟਮੈਂਟ ਚੰਗਾ ਕਰ ਦਿੱਤਾ ਤੇ ਅੱਜ ਲੋਕਾਂ ਦੀਆਂ ਵੀਡੀਓ ਕਿਉਂ ਆ ਰਹੀਆਂ ਕਿ ਜੀ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂਗੇ, ਸਾਨੂੰ ਇਲਾਜ ਨੂੰ ਪੈਸੇ ਦਿੱਤੇ ਜਾਣ? ਆ ਹੋਰ ਕਈ ਸੰਸਥਾਵਾਂ ਫਿਰਦੀਆਂ, ਕਈ ਐਨ ਜੀ ਓ ਫਿਰਦੀਆਂ ਇਲਾਜ ਵਾਸਤੇ। ਫਿਰ ਉਹ ਮੈਨੂੰ ਦੱਸੋ ਵੀ ਅੱਜ ਜੇਕਰ ਇਹਨਾਂ ਨੇ ਇਲਾਜ ਚੰਗਾ ਕਰਤਾ ਤੇ ਫਿਰ ਇਹਨਾਂ ਦੇ ਕੀ, ਮੈਂ ਕਹਿੰਦਾ ਇਹ ਮਹੱਲਾ ਕਲੀਨਿਕ ਗਿਣਾ ਦਿੰਦੇ ਆ, ਕੀ ਇਹਨਾਂ ਦੇ ਬਾਨਵੇਂ ਐਮ ਐਲ ਏ, ਕੀ ਇਹਨਾਂ ਦੇ ਬਾਨਵੇਂ ਐਮ ਐਲ ਏ ਚੋਂ ਇੱਕ ਵੀ ਐਮ ਐਲ ਏ ਇਲਾਜ ਕਰਾਊਗਾ ਜਿੱਦੇ ਬਿਮਾਰ ਹੋਊਗਾ, ਜਾਂ ਉਹਦੇ ਬੱਚੇ, ਜੇਕਰ ਉਹਦੇ ਘਰ ਵਾਲੀ ਨੂੰ ਬੱਚਾ ਹੋਣ ਵਾਲਾ ਹੋਊਗਾ?
ਹੂੰ
ਭਗਵੰਤ ਮਾਨ ਦੱਸੇ ਵੀ ਅੱਜ ਹੀ ਇਹਨਾਂ ਦੇ ਘਰੇ ਖੁਸ਼ੀਆਂ ਦੀ ਜਿਹੜੀ ਖਬਰ ਆਈ ਆ, ਤੇ ਇਹ ਕਹਿੰਦਾ ਸੀ ਚਲੋ ਦੋ ਸਾਲਾਂ ਦੇ ਵਿੱਚ ਕੋਈ ਤਾਂ ਐਲਾਨ ਪੂਰਾ ਹੋਇਆ ਵੀ ਜਿਹੜਾ, ਚਲੋ ਬਹੁਤ ਧੰਨਵਾਦ, ਇਹਨੇ ਦੋ ਸਾਲਾਂ ਚ ਐਲਾਨ ਕੀਤੇ ਸੀ, ਇੱਕ ਐਲਾਨ ਪੂਰਾ ਹੋਇਆ ਚੰਨੀ ਦੇ ਕਹਿਣ ਤਰ੍ਹਾਂ।
ਹੂੰ
ਤੇ ਜਿਹੜਾ ਇਹਦੇ ਘਰੇ ਬੱਚੇ ਨੇ ਜਨਮ ਲਿਆ, ਕੀ ਉਹ ਜਾ ਕੇ ਉੱਥੇ ਮੁਹੱਲਾ ਕਲੀਨਿਕ ਚ ਹੋਇਆ, ਹਸਪੀਟਲ 'ਚ ਹੀ ਹੋਇਆ ਹੋਊਗਾ?
ਹੂੰ
ਇਹਨਾਂ ਨੇ ਸੌ ਕਰੋੜ ਰੁਪਈਆ ਮੁਹੱਲਾ ਕਲੀਨਿਕਾਂ ਤੇ ਲਾਤਾ।
ਹੂੰ
ਜੇਕਰ ਅੱਜ ਇਹੀ ਮੇਰੇ ਆਪਣੇ ਭੁੱਲਰ ਸਾਹਿਬ, ਜੇਕਰ ਇਹ ਸੌ ਕਰੋੜ ਰੁਪਈਆ ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ 'ਚ ਮਸ਼ੀਨਾਂ ਤੇ ਡਾਕਟਰ ਪੂਰੇ ਕਰ ਦਿੰਦੇ, ਸਾਨੂੰ ਲੋੜ ਨਹੀਂ ਪੈਣੀ ਸੀ ਮਿੰਨਤਾਂ ਕਰਨ ਦੀ। ਉਹ ਐਨ ਆਰ ਆਈ ਜਿਹੜੇ ਲੋਕ ਪੰਜਾਬ ਨੂੰ ਛੱਡ ਕੇ ਗਏ ਆ, ਤਿਆਗ ਕੇ ਗਏ ਆ, ਉਹਨਾਂ ਨੂੰ ਮਜਬੂਰ ਕੀਤਾ ਮੰਤਰੀਆਂ ਨੇ ਵੀ ਆਪੇ ਛੱਡ ਕੇ ਜਾਣ, ਤੇ ਉਹ ਵਿਚਾਰੇ ਉਧਰ ਬੈਠੇ ਵੀ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਆ, ਤੇ ਸਰਕਾਰ ਨੂੰ ਤਾਂ ਇੱਥੇ ਨੱਕ ਘੁੱਟ ਕੇ ਮਰ ਜਾਣਾ ਚਾਹੀਦਾ। ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ? ਫੇਰ ਸਿੱਖਿਆ ਦੀ ਗੱਲ ਕਰਦੇ ਆ। ਮੈਂ ਇੱਕ ਜੁੱਤੀ ਫੜਾਈ ਯਾਰ ਮੈਨੂੰ, ਹਲੋ ਮੇਰੀ ਜੁੱਤੀ ਫੜਾਈ ਚੱਕ ਕੇ। ਮੈਂ ਆਪਣਾ ਰਾਜਦੀਪ ਜੀ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ।
ਹੂੰ
ਹੁਣ ਤੁਸੀਂ ਜੇ ਮੈਂ ਗਲਤ ਹੋਇਆ ਤੇ ਤੁਸੀਂ ਮੈਨੂੰ ਕਹਿ ਦੇਣਾ, ਮੈਂ ਆਪਣੇ ਆਪ ਆਪਦੇ ਮਾਰ ਲੈਣੀਆਂ।
ਜੀ।
ਇੱਥੇ ਪਈ ਯਾਰ, ਇੱਧਰ ਦੇਖ ਲੈ, ਤੂੰ ਵੀ ਅੰਨਾ ਹੋ ਗਿਆ ਆਮ ਆਦਮੀ ਪਾਰਟੀ ਸਰਕਾਰ ਤਰ੍ਹਾਂ।
ਹੂੰ
ਇੱਥੇ ਵੇਖ ਲੈ ਕਿਤੇ, ਇੱਥੇ ਬਾਹਰ ਵੇਖ ਲੈ।
ਹੂੰ
ਤੁਸੀਂ ਮੈਨੂੰ ਦੱਸ ਦੇਣਾ ਜੇਕਰ ਮੈਂ ਗਲਤ ਹੋਇਆ, ਮੈਂ ਆਪਦੇ ਆਪ ਸਿਰ 'ਚ ਜੁੱਤੀ ਮਾਰ ਲੂੰਗਾ, ਹੱਥ 'ਚ ਮੇਰੇ ਚਾਹ, ਮੈਂ ਚਾਹ ਤਾਂ ਪਾ ਨਹੀਂ ਸਕਦਾ, ਐਵੇਂ ਮੂੰਹ ਸੜ ਜਾਣਾ।
ਹੂੰ
ਕੀ ਗਲਤ ਗੱਲ ਆ? ਮੈਂ ਤਾਂ ਇੱਕ ਮਿੰਟ ਦੋ ਮਿੰਟ ਡਿੱਕੀ ਜਾਣਾ।
ਹੂੰ
ਉਹ ਕਿੱਥੇ ਆ ਕੁੜੀਓ ਜੁੱਤੀ?
ਅੱਛਾ ਵਿਸ਼ਵਦੀਪ, ਦੂਜੇ ਪਾਸੇ ਕਾਂਗਰਸ ਨੇ ਵੀ ਹੁਣੇ ਚੋਣ ਮੈਨੀਫੈਸਟੋ ਆਪਣਾ ਜਿਹੜਾ ਐਲਾਨ ਕੀਤਾ ਗਾ, ਰੱਖਿਆ ਗਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਦੇ ਵਾਸਤੇ ਜਿਹੜੇ ਮਜ਼ਦੂਰ ਵਰਗ ਲਈ ਵੀ ਅਸੀਂ ਇਹ 'ਚ ਸੋਚ ਰਹੇ ਹਾਂ, ਅਸੀਂ ਕਿਸਾਨਾਂ ਲਈ ਵੀ ਉਹਨਾਂ ਨੇ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਗੱਲ ਕੀਤੀ ਹੈ।
ਆਪਾਂ ਪਹਿਲਾਂ ਕਾਂਗਰਸ ਦੀ ਬਾਅਦ ਚ ਗੱਲ ਕਰਾਂਗੇ, ਆਪਾਂ ਪਹਿਲਾਂ ਆਮ ਪਾਰਟੀ ਤੇ ਗੱਲ ਕਰਦੇ। ਆਹ ਹੈਗੀ ਜੁੱਤੀ। ਹੁਣ ਜੁੱਤੀ ਮੈਂ ਆਪਦੇ ਮੂੰਹ ਤੇ ਮਾਰ ਲੂੰਗਾ ਜੇਕਰ ਆਖੋਗੇ, ਜੇਕਰ ਆਖੋਗੇ ਤਾਂ ਜੁੱਤੀ ਇਹ ਸਿਰ 'ਚ ਮਾਰ ਲੂੰਗਾ।
ਹੂੰ
ਇਹਨਾਂ ਨੇ ਕਿਹਾ ਸੀ ਵੀ ਅਸੀਂ ਸਿਹਤ ਤੇ ਸਿੱਖਿਆ ਦਾ ਕੰਮ ਕਹਿੰਦੇ ਨਾ। ਅੱਜ ਬਾਈ ਜੀ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ?
ਹੂੰ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ।
ਅੱਛਾ, ਦੋ ਸਾਲ ਹੋ ਗਏ, ਝੂਠ ਤਾਂ ਨਹੀਂ ਕੋਈ? ਹੁਣ ਤਾਂ ਛਿੱਤਰ ਨਾ ਮਾਰਾਂ ਆਪਦੇ।
ਹੂੰ
ਇਹ ਕੁਛ ਨਹੀਂ ਕਰ, ਇਹ ਕਹਿੰਦੇ ਅਸੀਂ ਸਿੱਖਿਆ ਚੰਗੀ ਕਰਤੀ ਆ। ਕੀ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਲੱਗ ਗਏ? ਦੱਸ ਦੋ, ਜੇ ਹਾਂ ਤਾਂ ਮੈਂ ਛਿੱਤਰ ਮਾਰਾਂ ਆਪਦੇ।
ਨਹੀਂ, ਇਸ ਚੀਜ਼ ਦੇ ਨਾਲ ਤਾਂ ਸਿੱਖਿਆ ਦਾ ਨਹੀਂ ਨਾ ਹੈਗਾ। ਉਹ ਕਹਿੰਦੇ ਸੀ ਸਕੂਲ ਆਫ ਐਮੀਨੈਂਸ ਤਿਆਰ ਕਰਤੇ, ਟੀਚਰਾਂ ਨੂੰ ਸਿੰਗਾਪੁਰ ਤੋਂ ਅਸੀਂ ਸਿਖਲਾਈ ਦਵਾ ਰਹੇ ਹਾਂ, ਹੋਰ ਦੱਸੋ ਕੀ ਕਰ ਦਈਏ?
ਮਹਾਰਾਜ, ਮੈਂ ਇਹ ਕਹਿੰਦਾ ਵੀ ਜਿੰਨਾ ਚਿਰ ਸਿਹਤ ਡਿਪਾਰਟਮੈਂਟ ਮੈਂ ਉਹਨਾਂ ਸਹੀ ਉਹਨਾਂ ਚਿਰ ਸਹੀ ਨਹੀਂ ਮੰਨੂਗਾ ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਔਰ ਜਿੰਨਾ ਕਹਿ ਲਓ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਇਲਾਜ ਸਰਕਾਰੀ ਹਸਪੀਟਲਾਂ 'ਚ ਨਹੀਂ ਹੁੰਦੇ, ਓਨਾ ਚਿਰ ਮੈਂ ਸਿਹਤ ਡਿਪਾਰਟਮੈਂਟ ਨੂੰ ਚੰਗਾ ਨਹੀਂ ਮੰਨਦਾ।
ਜਿੰਨਾ ਚਿਰ ਪ੍ਰਾਈਵੇਟ ਹਸਪੀਟਲ ਨਹੀਂ ਬੰਦ ਹੁੰਦੇ, ਓਨਾ ਚਿਰ ਮੈਂ ਸਿਹਤ ਡਿਪਾਰਟਮੈਂਟ ਨੂੰ ਚੰਗਾ ਨਹੀਂ ਮੰਨਦਾ।
ਹੂੰ
ਫਿਰ ਜਿੰਨਾ ਚਿਰ ਚੌਵੀ ਘੰਟੇ
ਪਰ ਇਹ ਤਾਂ ਕਿ ਪ੍ਰਾਈਵੇਟਾਂ ਦਾ ਵੀ ਅਧਿਕਾਰ ਆ ਨਾ, ਉਹਨਾਂ ਨੂੰ ਆਪਣਾ ਅਧਿਕਾਰ ਆ, ਉਹ ਆਪਣਾ ਕਾਰੋਬਾਰ ਚਲਾ ਰਹੇ ਆ, ਆਪਾਂ ਉਹਨਾਂ ਨੂੰ ਬੰਦ ਥੋੜੀ ਕਰਾਂ।
ਵੇਖੋ ਵੇਖੋ ਗੱਲ ਇਸ ਤਰ੍ਹਾਂ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰ ਉਹ ਬੰਦ ਕਰ ਦੇਵੇ, ਮੈਂ ਤਾਂ ਇਹ ਕਹਿ ਰਿਹਾ ਕਿ ਵੀ ਜਦੋਂ ਲੋਕ ਜਾਣਾ ਹੀ ਛੱਡ ਜਾਣਗੇ ਪ੍ਰਾਈਵੇਟ, ਉਹ ਆਪਣੇ ਆਪ ਬੰਦ ਹੋ ਜਾਣਗੇ।
ਹੂੰ
ਪ੍ਰਾਈਵੇਟਾਂ ਦੇ ਵਿੱਚ ਡਾਕਟਰਾਂ ਦੇ ਕੋਲ ਜਾਂਦੇ ਆ, ਦੋ ਦੋ ਸੌ, ਤਿੰਨ ਤਿੰਨ ਸੌ, ਪੰਜ ਪੰਜ ਸੌ ਰੁਪਈਆ ਫੀਸ ਹੁੰਦੀ ਆ ਮਿਲਣ ਦੀ ਡਾਕਟਰ ਨੂੰ, ਤੇ ਔਰ ਉਹ ਗਰੀਬ ਬੰਦਾ ਪੰਜ ਸੌ ਰੁਪਏ ਚ ਦਵਾਈ ਲੈ ਲੈਂਦਾ।
ਹੂੰ
ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਸਿਹਤ ਡਿਪਾਰਟਮੈਂਟ ਸਿਹਤ ਡਿਪਾਰਟਮੈਂਟ ਚੰਗਾ ਕਰਕੇ ਤਾਂ ਵਿਖਾਉਣ। ਕਿਹੜੇ ਮੰਤਰੀ ਨੇ ਇਲਾਜ ਆਪਦਾ ਸਰਕਾਰ ਆਪਦੇ ਜਿਹੜਾ ਕਹਿ ਲਓ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਕਰਾਇਆ? ਸਿਹਤ ਡਿਪਾਰਟਮੈਂਟ ਕਹਿਣ ਨੂੰ ਸੱਤਰ ਪਝੱਤਰ ਸਾਲ ਹੋ ਗਏ ਤਾਂ ਕਹੀ ਜਾਂਦੇ, ਹਾਲੇ ਤੱਕ ਹੋਇਆ ਨਹੀਂ।
ਹੂੰ
ਫੇਰ ਦੂਜੇ ਨੰਬਰ ਤੇ ਗੱਲ ਲੈ ਲਓ, ਸਿੱਖਿਆ ਦੀ ਗੱਲ ਕਰਦੇ ਆ, ਸਕੂਲ ਆਫ ਐਮੀਨੈਂਸ ਨੂੰ ਛੱਡੋ ਤੁਸੀਂ, ਕੀ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹੀ ਜਾਂਦੇ?
ਹੂੰ
ਦੱਸ ਦਿਓ, ਜੇ ਝੂਠ ਆ ਤਾਂ ਮੈਂ ਛਿੱਤਰ ਮਾਰ ਲਵਾਂ ਆਪਦੇ।
ਹੂੰ ਜੀ
ਪੜ੍ਹਦੇ ਤਾਂ ਦੱਸੋ ਮੈਂ ਮਾਰਾਂ। ਇਹ ਇਹ ਬਾਈ ਜੀ ਗੱਲਾਂ ਕਹਿਣ ਦੀਆਂ, ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ, ਔਰ ਇਹਨਾਂ ਜੇਕਰ ਇਹਨਾਂ ਮੰਤਰੀਆਂ ਦੇ ਆ ਵੱਡੇ ਵੱਡੇ ਅਫਸਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਉਹ ਲੱਖਾਂ ਰੁਪਈਆ ਫੀਸਾਂ ਭਰਦੇ ਉੱਥੇ। ਕਿਉਂ ਭਰਦੇ ਆ? ਜੇਕਰ ਭਾਈ ਸਕੂਲ ਚੰਗੇ ਹੋ ਗਿਆ ਆ, ਹੁਣ ਅਪ੍ਰੈਲ ਚੱਲ ਪਈ ਆ, ਕਰਾਓ ਬਣਾਓ ਕਾਨੂੰਨ, ਇਹਨਾਂ ਨੂੰ ਕਹੋ ਵੀ ਵੱਡੇ ਜਿਹੜਾ ਸਰਕਾਰੀ ਨੌਕਰੀ ਲੱਗੇ ਆ ਉਹ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਉਣ।
ਹੂੰ
ਬਣਾਓ ਕਾਨੂੰਨ ਕਿ ਜਿਹੜੇ ਮੰਤਰੀ ਆ ਉਹ ਲੋਕਾਂ ਦੀ ਸੇਵਾ ਕਰਦੇ ਤੇ ਜਿੱਥੇ ਲੋਕ ਪੜ੍ਹਦੇ ਉੱਥੇ ਇਹਨਾਂ ਦੇ ਬੱਚੇ ਪੜ੍ਹਨ। ਬਾਈ ਜੀ ਕਹਿਣ ਦੀਆਂ ਗੱਲਾਂ, ਵੱਡੇ ਅਧਿਕਾਰੀਆਂ ਦੀ ਤਾਂ ਛੱਡੋ, ਇੱਥੇ ਜਿਹੜੇ ਸਰਕਾਰੀ ਟੀਚਰ ਆ ਖੁਦ ਉਹਨਾਂ ਦੇ ਬੱਚੇ ਹੀ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਤਾਂ ਕਿਹੜੀ ਸਿੱਖਿਆ ਦੀ ਗੱਲ ਕਰਦੀ ਆਮ ਆਦਮੀ ਪਾਰਟੀ? ਇੱਕ ਪਾਸੇ ਕਹਿੰਦੇ ਸੀ ਰੁਜ਼ਗਾਰ ਦੇਤਾ, ਤੇ ਸੰਗਰੂਰ ਦੇ ਵਿੱਚ ਮੈਨੂੰ ਕੱਲ ਫੋਨ ਆਇਆ, ਉਹ ਕਹਿੰਦੇ ਬਾਈ ਅਸੀਂ ਯਾਰ ਇੱਥੇ ਚੜੇ ਪਏ ਆ, ਟੈਂਕੀਆਂ ਤੇ ਚੜੀਆਂ ਪਈਆਂ ਕੁੜੀਆਂ। ਅਬੋਹਰ ਦਾ ਹੀ ਮੁੰਡਾ ਸੀ ਜਿਹਨੇ ਮੈਨੂੰ ਫੋਨ ਕੀਤਾ, ਤੇ ਮੈਂ ਕਿਹਾ ਭਾਈ ਵੀ ਮੈਂ ਬੰਦਾ ਤਾਂ ਹੈਗਾ ਗਰੀਬ, ਤੇ ਵੀ ਜਿਹੜਾ ਕਹਿ ਲਓ ਵੀ ਮੈਂ ਉੱਥੇ ਆ ਜਾਊਂਗਾ ਤੁਹਾਡੇ ਕੋਲ, ਪਰ ਬਾਈ ਮੈਂ ਟੂਲ ਟੈਕਸਾਂ ਦਾ ਖਰਚਾ ਝੱਲੂੰਗਾ, ਤੇ ਭਾਈ ਤੁਹਾਨੂੰ ਦੋ ਹਜ਼ਾਰ ਪੱਚੀ ਸੌ ਰੁਪਈਆ ਤੇਲ ਦਾ ਮੈਨੂੰ ਦੇ ਦਿਆ ਜੇ।
ਹੂੰ
ਮੈਂ ਝੂਠ ਨਹੀਂ ਮਾਰਦਾ, ਜਿਹੜੀ ਗੱਲ ਆ ਜੀ, ਮੈਂ ਭੁੱਲਰ ਸਾਹਿਬ ਝੂਠ ਕਿਉਂ ਮਾਰਾਂ?
ਹੂੰ
ਉਹ ਆਂਦਾ ਬਾਈ ਜੀ ਗੱਲ ਇਸ ਤਰ੍ਹਾਂ ਦੀ ਆ ਕਿ ਅਸੀਂ ਤਾਂ ਥੋੜੇ ਹੈਗੇ, ਹੁਣ ਤਾਂ ਅਸੀਂ ਇੱਕ ਸੌ ਪਤਾ ਨਹੀਂ ਛਿਆਨਵੇਂ ਕਿ ਕਿੰਨੇ ਆ। ਮੈਂ ਕਿਹਾ ਬਾਈ ਯਾਰ ਤੁਸੀਂ ਪੱਚੀ ਜਣੇ ਵੀ ਹੋਏ, ਸੌ ਸੌ ਰੁਪਈਆ ਤੁਹਾਨੂੰ ਆਉਣਾ, ਤੇ ਜੇ ਮੈਂ ਕਰੀਬ ਪੱਚੀ ਸੌ ਲਾ ਕੇ ਆਉਂਗਾ ਮੈਨੂੰ ਔਖਾ ਹੋ ਜਾਣਾ।
ਹੂੰ
ਫਿਰ ਉਹ ਉਹ ਵਿਚਾਰੀਆਂ ਚਲੋ ਜਾਣ ਆਉਣ ਦੀ ਤਾਂ ਛੱਡੋ, ਉਹ ਵਿਚਾਰੀਆਂ ਟੈਂਕੀ ਤੇ ਚੜੀਆਂ ਬੈਠੀਆਂ। ਹੁਣ ਕੀ ਗੱਲ, ਕੇਜਰੀਵਾਲ ਦੇ ਤਾਂ ਪਹਿਲਾਂ ਹੀ ਐਨਕ ਲੱਗੀ ਸੀ, ਉਦੋਂ ਐਨਕ ਦੇ ਵਿੱਚ ਤਾਂ ਉਹਨੂੰ ਬਰੀਕ ਅੱਖਰ ਵੀ ਮੋਟੇ ਦੀਂਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਅਕਾਲੀਆਂ ਦੀ ਸਰਕਾਰ ਸੀ ਉਦੋਂ ਭਗਵੰਤ ਮਾਨ ਦੇ ਐਨਕ ਨਹੀਂ ਲੱਗੀ ਸੀ।
ਹੂੰ
ਅੱਜ ਇਹਨਾਂ ਦੇ ਕਿਹੜੇ ਕਾਲੇ ਸ਼ੀਸ਼ੇ ਚੜ ਗਏ ਜਿਹੜੇ ਅੱਜ ਇਹਨਾਂ ਨੂੰ ਲੋਕ ਦਿਸੀ ਨਹੀਂ ਜਾਂਦੇ?
ਹੂੰ
ਹਾਂ, ਇਹ ਬਾਈ ਜੀ ਕਹਿਣ ਦੀਆਂ ਗੱਲਾਂ, ਇਹ ਸਿਰਫ ਤੇ ਸਿਰਫ ਲੋਕਾਂ ਨੂੰ ਉਲਝਾਇਆ ਜਾਂਦਾ। ਇਹ ਕਹਿ ਦਿੰਦੇ ਆ ਫ੍ਰੀ ਬਿੱਲ ਆ, ਹੁਣ ਕਿਸੇ ਨੂੰ ਬਿੱਲ ਆਇਆ ਆਖੇ ਕਹਿੰਦੇ ਆ ਮੇਰੇ ਪਿੰਡ ਦੇ ਵਿੱਚ ਹੀ ਆ, ਮੈਂ ਤਾਂ ਉਹ ਬਹੁਤ ਜਲਦ ਵੀਡੀਓ ਪਾ ਰਿਹਾ, ਕੋਈ ਇੱਕ ਅੱਧੇ ਦਿਨ ਤੱਕ ਉਹਨਾਂ ਦੇ ਵਿਚਾਰਾ ਮੀਟਰ ਪੱਟ ਕੇ ਲੈ ਗਏ, ਉਹਨੂੰ ਛਪੰਜਾ ਹਜ਼ਾਰ ਰੁਪਇਆ ਬਿੱਲ ਆਇਆ। ਜੇਕਰ ਉਹਨਾਂ ਦੇ ਘਰੇ ਏਸੀ ਲੱਗੇ ਹੁੰਦੇ, ਗੀਜ਼ਰ ਲੱਗੇ ਹੁੰਦੇ ਤਾਂ ਆ ਜਾਂਦਾ, ਪਰ ਉਹਨਾਂ ਦੇ ਘਰੇ ਤਾਂ ਸਵਾਏ ਬਲਬ ਤੋਂ ਜਗਦਾ ਕੁਛ ਨਹੀਂ।
ਹੂੰ
ਅੱਛਾ, ਮੈਂ ਗੱਲ ਇਹ ਕਹਿਣਾ ਵੀ ਇਹ ਕਹਿੰਦੇ ਫ੍ਰੀ ਬਿਜਲੀ, ਬਿੱਲ ਨਹੀਂ ਆਉਂਦਾ, ਜ਼ੀਰੋ ਬਿੱਲ ਆਉਂਦਾ।
ਹੂੰ
ਉੱਥੇ ਲੋਕ ਵੀ ਤਾੜੀਆਂ ਮਾਰਦੇ ਆ, ਇੱਥੇ ਮੰਤਰੀ ਵੀ ਤਾੜੀਆਂ ਮਾਰਦੇ ਆ। ਜਿਹੜੇ ਮੰਤਰੀ ਫ੍ਰੀ ਬਿੱਲਾਂ ਤੇ ਤਾੜੀਆਂ ਮਾਰਦੇ ਆ, ਇਹਨਾਂ ਵਰਗਾ ਗਵਾਰ ਬੰਦਾ ਕੋਈ ਨਹੀਂ। ਮੈਂ ਕਹੂੰਗਾ ਇਹ ਪੜ੍ਹੇ ਲਿਖੇ ਵੀ ਅਨਪੜ੍ਹ ਹੋਏ ਫਿਰਦੇ ਆ। ਕਿਉਂ ਹੋਏ ਫਿਰਦੇ ਆ
ਤੁਸੀਂ ਇਹ ਕਹਿੰਦੇ ਹੋ ਕਿ ਲੋਕਾਂ ਨੂੰ ਫ੍ਰੀ ਦੀਆਂ ਸਹੂਲਤਾਂ ਨਹੀਂ ਦੇਣੀਆਂ ਚਾਹੀਦੀਆਂ ਕਿਸੇ ਵੀ ਪਾਰਟੀ ਨੂੰ, ਜਿਹੜਾ ਆ ਲਾਲਚ ਦਿੱਤਾ ਜਾਂਦਾ ਫ੍ਰੀ ਨੂੰ ਲੈ ਕੇ, ਅਸੀਂ ਬਿਜਲੀ ਮੁਫਤ ਦੇਵਾਂਗੇ, ਸਿੱਖਿਆ ਮੁਫਤ ਦੇਵਾਂਗੇ, ਕਿ ਇਹ ਫ੍ਰੀ ਸਿਸਟਮ ਬੰਦ ਹੋਣਾ ਚਾਹੀਦਾ?
ਬਾਈ ਜੀ? ਵੇਖੋ ਮੇਰੀ ਗੱਲ ਸੁਣੋ, ਅੱਜ ਬਿਜਲੀ ਮਹਿਕਮੇ ਤੇ ਗੱਲ ਕਰੀਏ, ਬਿਜਲੀ ਮਹਿਕਮਾ ਘਾਟੇ 'ਚ ਜਾ ਰਿਹਾ, ਤੁਸੀਂ ਦੱਸੋ ਜਾ ਰਿਹਾ ਕਿ ਨਹੀਂ ਜਾ ਰਿਹਾ? ਸਾਡੇ ਮੁੱਖ ਮੰਤਰੀ ਕਹਿੰਦੇ ਆ ਜੇਕਰ ਬਿਜਲੀ ਮਹਿਕਮਾ ਜਮਾਂ ਘਾਟੇ 'ਚ ਹੀ ਜਾਂਦਾ ਰਿਹਾ, ਜਿਸ ਦਿਨ ਪੂਰਾ ਘਾਟਾ ਜਮਾਂ ਹੀ ਮਰ ਗਿਆ ਬਿਜਲੀ ਮਹਿਕਮਾ, ਤੇ ਉਸ ਦਿਨ ਕੀ ਹੋਣਾ? ਕੋਈ ਪ੍ਰਾਈਵੇਟ ਕੰਪਨੀ ਆਊਗੀ, ਕਹੂਗੀ ਭਾਈ ਅਸੀਂ ਖਰੀਦ ਲੈਨੇ ਆ, ਜਿਵੇਂ ਅੱਗੇ ਹੋ ਰਿਹਾ ਕੰਮ, ਤੇ ਪ੍ਰਾਈਵੇਟ ਕੰਪਨੀ ਨੇ ਖਰੀਦ ਕੇ, ਮੇਰੀ ਸੋਚਣੀ ਆ, ਜੇਕਰ ਪ੍ਰਾਈਵੇਟ ਕੰਪਨੀ ਨੇ ਖਰੀਦ ਕੇ ਤੇ ਕੱਲ ਨੂੰ ਬਿਜਲੀ ਮਹਿਕਮਾ ਸਾਰਾ ਹੀ ਪ੍ਰਾਈਵੇਟ ਹੋ ਗਿਆ, ਤੇ ਫਿਰ ਇਹ ਕਿੱਥੋਂ ਫ੍ਰੀ ਦੇਣਗੇ?
ਹੂੰ
ਜੇਕਰ ਇਹ ਪੰਜ ਸੌ ਰੁਪਈਆ ਘਰ ਨੂੰ ਬਿੱਲ ਲਾ ਦੇਣ, ਤੇ ਜੇਕਰ ਤਿੰਨ ਕਰੋੜ ਆਬਾਦੀ ਹੈ, ਪੰਜਾਹ ਲੱਖ ਤਾਂ ਘਰ ਹੋਊਗਾ ਹੀ, ਪੰਜ ਪੰਜ ਸੌ ਰੁਪਈਆ ਵੀ ਬਿੱਲ ਹੈ ਤਾਂ ਢਾਈ ਸੌ ਕਰੋੜ ਰੁਪਈਆ ਬਣਦਾ। ਨਾ ਤਾਂ ਲੋਕ ਸਿਆਣੇ ਹੋਈ ਜਾਂਦੇ ਤੇ ਨਾ ਮੰਤਰੀ ਸਿਆਣੇ ਹੋਈ ਜਾਂਦੇ ਆ। ਜੇਕਰ ਢਾਈ ਸੌ ਕਰੋੜ ਰੁਪਈਆ ਮਹੀਨੇ ਦਾ ਜਾਊਗਾ ਤਾਂ ਜਈ ਵੀ ਰੱਖੇ ਜਾਣਗੇ, ਲਾਈਨਮੈਨ ਵੀ ਰੱਖੇ ਜਾਣਗੇ, ਸਾਡੇ ਬੱਚਿਆਂ ਨੂੰ ਬਿਜਲੀ ਮਹਿਕਮੇ 'ਚ ਰੋਜ਼ਗਾਰ ਮਿਲ ਜਾਣਾ। ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ ਉਹ? ਇਹ ਅਨਪੜ੍ਹ ਜਿਹੜੇ ਪੜ੍ਹੇ ਲਿਖੇ ਮੰਤਰੀ ਅਨਪੜ੍ਹ ਹੋਏ ਫਿਰਦੇ ਆ, ਤਾੜੀਆਂ ਮਾਰਦੇ, ਪਤਾ ਹੈ ਨਹੀਂ, ਬਸ ਉਹ ਲੋਕ ਉਲਝਾਈ ਫਿਰ ਲੋਕਾਂ ਨੂੰ ਉਲਝਾਈ ਫਿਰਦੇ ਆ ਇਹ।
ਅੱਛਾ ਵਿਸ਼ਵ, ਬੀਜੇਪੀ ਕਹਿ ਰਹੀ ਹੈ ਕਿ ਅਸੀਂ ਚਾਰ ਸੌ ਸੀਟਾਂ ਜਿੱਤਾਂਗੇ ਐਤਕੀ, ਤਾਂ ਫਿਰ ਉਸ ਹਿਸਾਬ ਦੇ ਨਾਲ ਤਾਂ ਬੀਜੇਪੀ ਵੱਡਾ ਬਹੁਮਤ ਹਾਸਲ ਕਰੇਗੀ। ਤੁਹਾਨੂੰ ਲੱਗਦਾਗਾ ਕਿ ਲੋਕ ਬੀਜੇਪੀ ਨੂੰ ਪੰਜਾਬ ਦੇ ਵਿੱਚ ਜਿਹੜਾ ਜਿਤਾਉਣਗੇ, ਵੋਟਾਂ ਪਾਉਣਗੇ?
ਮੈਂ ਇਹ ਕਹਿੰਦਾ ਜੀ, ਪੰਜਾਬ ਦੇ ਵਿੱਚੋਂ ਬੀਜੇਪੀ ਨੂੰ ਇੱਕ ਸੀਟ ਨਾ ਆਵੇ। ਬੀਜੇਪੀ ਪੰਜਾਬ ਨੂੰ ਗਿਣਦੀ ਹੀ ਕੁਛ ਨਹੀਂ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਹੂੰ
ਔਰ ਸਭ ਤੋਂ ਵੱਡੇ ਸਾਡੇ ਬੇਕਾਰ ਮੰਤਰੀ, ਹਲੇ ਤੱਕ ਇਹਨਾਂ ਨੂੰ ਸਮਝ ਨਹੀਂ ਆਇਆ। ਔਰ ਲੋਕ ਵੀ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਪੰਜਾਬ ਦੇ ਪੱਲੇ ਛੁੰਛਣਾ ਨਹੀਂ ਬਚਿਆ ਜਵਾਕਾਂ ਦੇ ਵਜਾਉਣ ਵਾਲਾ। ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਤੇਰਾਂ ਸੀਟਾਂ ਐਮਪੀ ਦੀਆਂ, ਤੇ ਕੱਲ ਨੂੰ ਪੰਜਾਬ ਨੇ ਆਪਦਾ ਹੱਕ ਰੱਖਣਾ ਵੀ ਹੋਇਆ ਤਾਂ ਕੀ ਰੱਖੂਗਾ?
ਹੂੰ ਹੂੰ
ਘੱਟੋ ਘੱਟ ਪੰਜਾਬ ਦੇ ਬਾਹਲੇ ਨਹੀਂ ਤਾਂ ਸਾਨੂੰ ਲਗਭਗ ਡੇਢ ਸੌ ਐਮਪੀ ਚਾਹੀਦਾ ਸੀ ਵੀ ਕਈ ਸਾਡਾ ਮੁੱਲ ਤਾਂ ਪੈਂਦਾ, ਸਾਡਾ ਮੁੱਲ ਹੀ ਕੋਈ ਨਹੀਂ। ਕੀ ਆ ਦੋ ਚਾਰ ਇਹਨਾਂ ਕੀ ਇੱਕ ਅੱਧਾ ਕੋਈ ਅਕਾਲੀਆਂ ਚ ਜਿੱਤ ਜੇ, ਛੇ ਸੱਤ ਕੋਈ ਇਹਨਾਂ ਚੋਂ ਜਿੱਤ ਜਾਣ ਕਾਂਗਰਸ ਚੋਂ, ਖੈਰ ਕਾਂਗਰਸ ਨੂੰ ਤਾਂ ਫਾਇਦਾ ਹੋ ਜਾਊਗਾ ਕਿਉਂਕਿ ਇਹ ਪੰਜਾਬ ਦੇ ਵਿੱਚੋਂ ਲੈ ਕੇ ਜਾਂਦੇ ਆ। ਝਾੜੂ ਵਾਲੇ ਕਹਿੰਦੇ ਅਸੀਂ ਤੇਰਾਂ ਤੇਰਾਂ ਬਣਾਉਣੇ, ਤੇਰਾਂ ਦੇ ਤੇਰਾਂ ਬਣਾ ਲਓ, ਅਸੀਂ ਤਾਂ ਤੁਹਾਡੇ ਨਾਲ ਆ।
ਹੂੰ
ਪਰ ਮੈਨੂੰ ਇਹ ਦੱਸੋ ਵੀ ਅੱਗੇ ਬਾਨਵੇਂ, ਇਹ ਭਗਵੰਤ ਮਾਨ ਕਹਿੰਦਾ ਮੈਨੂੰ ਤੇਰਾਂ ਹੱਥ ਚਾਹੀਦੇ ਆ ਤੇ ਬਾਹਾਂ ਚਾਹੀਦੀਆਂ ਤੇਰਾਂ, ਤੇ ਅੱਗੇ ਬਾਨਵੇਂ ਦਿੱਤੀਆਂ ਸੀ ਉਹ ਟੁੱਟ ਗਈਆਂ।
ਹੂੰ ਹੂੰ
ਉਹ ਬਾਨਵੇਂ ਜਿਹੜੀਆਂ ਇਹਨੂੰ ਬਾਨਵੇਂ ਬਾਹਾਂ ਦਿੱਤੀਆਂ ਸੀ ਉਹ ਉੱਤਰ ਗਈਆਂ ਕਿ ਕਰੇਕ ਹੋ ਗਈਆਂ? ਪਹਿਲੇ ਇਹ ਦੱਸੇ। ਜੇਕਰ ਤੇਰੇ ਪੰਜਾਬ
ਉਹ ਤਾਂ ਕਹਿੰਦੇ ਜੇ ਤੁਸੀਂ ਲੋਕ ਸਭਾ ਦੇ ਵਿੱਚ ਸਾਡੇ ਉਮੀਦਵਾਰ ਜਿਤਾਉਣੇ ਹੋ ਤਾਂ ਸਾਡੀ ਲੋਕ ਸਭਾ ਦੇ ਵਿੱਚ ਵੀ ਪਾਵਰ ਵਧੂਗੀ, ਅਸੀਂ ਸੈਂਟਰ ਤੋਂ ਫੰਡ ਲਿਆ ਸਕਾਂਗੇ, ਫਾਇਦਾ ਹੋਊਗਾ ਪੰਜਾਬ ਨੂੰ ਉਸ ਦੇ ਨਾਲ। ਅੱਜ ਸੈਂਟਰ ਪੈਸਾ ਰੋਕੀ ਬੈਠੀ ਹੈ।
ਕਿਹੜੀ ਕਿਹੜੀ ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਸਾਨੂੰ ਕਿਸੇ ਦੀ ਲੋੜ ਨਹੀਂ, ਦੂਜੇ ਪਾਸੇ ਜੇ ਕਹਿੰਦਾ ਵੀ ਸਾਡਾ ਫੰਡ ਰੁਕਿਆ ਪਿਆ, ਤਾਂ ਇਹ ਤੀਜੇ ਨੰਬਰ ਤੇ ਇਹ ਗੱਲ ਆ ਜੇ ਵੀ ਤੇਰਾਂ ਤਾਂ ਐਮਪੀ ਹੈ ਝੁੱਗੇ ਚੋਂ ਸਾਡੇ ਕੋਲ। ਬਾਈ ਜੀ, ਕਾਂਗਰਸ, ਅਕਾਲੀ ਦਲ, ਝਾੜੂ ਵਾਲੇ, ਬੀਜੇਪੀ ਜਿੰਨੇ ਵੀ ਪੰਜਾਬ ਦੇ ਰਹਿਣ ਵਾਲੇ ਆ, ਪਹਿਲਾਂ ਤਾਂ ਇਹ ਰੌਲਾ ਪਾਉਣ ਕਿ ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ ਡੇਢ ਸੌ ਐਮਪੀ ਚਾਹੀਦਾ।
ਹੂੰ ਹੂੰ
ਸਾਡੇ ਕੋਲੋਂ ਇਹਨਾਂ ਨੇ ਹਰਿਆਣਾ ਲੈ ਲਿਆ, ਸਾਡੇ ਕੋਲੋਂ ਇਹਨਾਂ ਨੇ ਉਹ ਹਿਮਾਚਲ ਲੈ ਲਿਆ, ਸਾਡੇ ਇਹਨਾਂ ਨੇ ਪੰਜਾਬ ਦੇ ਟੁਕੜੇ ਕਰਕੇ ਸਾਡੇ ਇਹਨਾਂ ਨੇ ਵੰਡ ਪਾ ਕੇ, ਜੇਕਰ ਉਹ ਸਾਡੇ ਅੱਜ ਨਾਲ ਹੁੰਦੇ ਤਾਂ ਸਾਡਾ ਮੁੱਲ ਪੈਂਦਾ, ਪਰ ਸਾਡੇ ਪੱਲੇ ਕੀ ਬਚਿਆ?
ਹੂੰ
ਤੇਰਾਂ ਐਮਪੀ ਝੁੱਗੇ ਚੋਂ। ਬਾਈ ਜੀ, ਪੰਜ ਸੌ ਤੇ ਕੁਛ ਐਮਪੀ ਬਣਦੇ ਆ, ਤੇ ਜੇ ਉਹਨਾਂ ਵਿੱਚੋਂ ਤੇਰਾਂ ਰੁੱਸ ਕੇ ਵੀ ਬਹਿ ਜਾਣਗੇ, ਉਹਨਾਂ ਨੇ ਕੁਛ ਨਹੀਂ ਗਿਣਦੇ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਤੇਰਾਂ ਐਮਪੀ ਕੁਛ ਨਹੀਂ ਕਰ ਸਕਦੇ। ਇਹ ਸਿਰਫ ਗੱਲ ਹੈ ਇਹਨਾਂ ਦੀ ਵੀ ਤੇਰਾਂ ਸਾਡੇ ਜਿਤਾ ਦਿਓ, ਅਸੀਂ ਫੰਡ ਲਿਆਵਾਂਗੇ। ਅਸੀਂ ਫੰਡ ਨੂੰ ਚੱਟਣਾ। ਅੱਗੇ ਭਗਵੰਤ ਮਾਨ ਦੀ ਸਰਕਾਰ ਬਣਾਤੀ ਆ, ਜਹਾਜ਼ਾਂ 'ਚ ਹੁੰਦੇ ਤਾਂ ਅੱਧਾ ਕਿਲੋ ਦੀ ਐਨਕ ਵਾਲਾ ਲੈਂਦਾ ਫਿਰਦਾ ਜਿਹੜਾ ਕੇਜਰੀਵਾਲ ਆ, ਪੋਸਟਰ ਇਹਨਾਂ ਦੇ ਲੱਗਦੇ ਫਿਰਦੇ ਆ, ਬੈਨਰ ਇਹਨਾਂ ਦੇ ਲੱਗਦੇ ਫਿਰਦੇ ਆ, ਸਾਨੂੰ ਉਹ 'ਚ ਕੀ ਫਾਇਦਾ ਹੋਇਆ? ਪੰਜਾਬ ਦੇ ਲੋਕ,
ਫਿਰ ਪੰਜਾਬ ਨੂੰ ਫਾਇਦਾ ਕਿਵੇਂ ਹੋਊਗਾ? ਫਿਰ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ?
ਪੰਜਾਬ ਨੂੰ ਫਾਇਦਾ ਇਹ ਹੋਊਗਾ। ਮੈਂ ਇੱਕ ਉਦਾਹਰਨ ਦੇ ਰਿਹਾ, ਪਿੰਡਾਂ ਦੇ ਵਿੱਚੋਂ ਮੈਂ ਹੁਣ ਜਦੋਂ ਜਾਣਾ, ਪਹਿਲਾਂ ਤਾਂ ਮੇਰੀ ਲੋਕਾਂ ਨੂੰ ਇਹ ਬੇਨਤੀ ਆ ਵੀ ਜੇਕਰ ਕੋਈ ਸੱਜਣ ਭਰਾਵਾ, ਮੈਂ ਤਾਂ ਹੈਗਾ ਅਸਲ ਦੇ ਵਿੱਚ ਖਾਕੀ ਨੰਗ ਬੰਦਾ, ਤੁਹਾਡੀ ਮੈਨੂੰ ਜ਼ਰੂਰਤ ਆ, ਜੇਕਰ ਕੋਈ ਸੱਜਣ ਮੈਨੂੰ ਇੱਕ ਤਾਂ ਆ ਮੰਗਮੀਆਂ ਕਾਰਾਂ ਦਿਓ, ਜਿਹੜੀਆਂ ਕੋਈ ਆਪਾਂ ਹੋਵੇ ਕੋਈ ਗੈਸ ਗੂਸ ਤੇ ਸੀਐਨਜੀ ਤੇ, ਤੇ ਉਹ ਮੰਗਮੀਆਂ ਕਾਰਾਂ ਦਿਓ, ਮੈਂ ਪਿੰਡਾਂ ਦੇ ਵਿੱਚ ਤੁਰਨਾ ਚਾਹੁੰਦਾ।
ਹਾਂ
ਮੇਰੇ ਕੋਲ ਨੌ ਹਲਕੇ ਆ, ਨੌ ਹਲਕਿਆਂ 'ਚ ਮੈਂ ਵਾਹਿਗੁਰੂ ਤੋਂ ਡਰ ਕੇ ਕਹਿਣਾ ਮੈਂ ਨੌ ਹਲਕੇ ਕੱਢ ਦੇਣਾ, ਜੇ ਨਾ ਜਿੱਤ ਪ੍ਰਾਪਤ ਹੋਵੇ ਤਾਂ ਮੈਂ ਮੈਂ ਗਰੰਟੀ ਲੈਣਾ ਇਸ ਚੀਜ਼ ਦੀ। ਪਰ ਜਦੋਂ ਮੇਰੇ ਤੋਂ ਇੰਨੇ ਪਿੰਡ, ਮੇਰੇ ਤੋਂ ਪਿੰਡ ਕੱਢੇ ਨਹੀਂ ਜਾਂਦੇ, ਕੱਲਾ ਜਣਾ ਗਰੀਬ ਕਹਿ ਕੇ ਹਰ ਕੋਈ, ਮੈਂ ਸਿਰਫ ਲੋਕਾਂ ਨੂੰ ਪਹਿਲਾਂ ਜਦੋਂ ਲੋਕਾਂ 'ਚ ਪ੍ਰਚਾਰ ਕਰਨਾ, ਇੱਕ ਬਜ਼ੁਰਗ ਬੰਦੇ ਨੂੰ ਉਠਾਉਣਾ ਜਿਹਦੀ ਉਮਰ ਸੱਤਰ ਸਾਲ ਹੋਈ, ਉਹਨੂੰ ਕਹਿਣਾ ਦੱਸ ਬਾਪੂ ਪਝੱਤਰ ਸਾਲ ਹੋ ਗਏ ਵੀ ਤੇਰੀ ਜ਼ਿੰਦਗੀ 'ਚ ਕੀ ਬਦਲਿਆ?
ਹੂੰ ਹੂੰ
ਉਹਨੇ ਕਹਿਣਾ ਕੁਛ ਨਹੀਂ ਬਦਲਿਆ। ਫਿਰ ਮੈਂ ਉਠਾਉਣਾ ਤੀਹ ਸਾਲਾਂ ਦੀ ਉਮਰ ਦਾ ਮੁੰਡਾ ਵੀ ਭਾਈ ਤੂੰ ਦੋ ਪਾਰਟੀਆਂ ਵੇਖ ਲਈਆਂ, ਤੀਜੀ ਪਾਰਟੀ ਵੇਖੀ ਜਾਂਦਾ, ਤੂੰ ਦੱਸ ਕੀ ਬਦਲਿਆ ਤੇਰੇ ਦਿਲ ਦੇ, ਤੇਰੇ ਕੀ ਕੰਮ ਹੋਏ?
ਹੂੰ ਹੂੰ
ਉਹਨੇ ਕਹਿਣਾ ਕੁਛ ਨਹੀਂ ਹੋਏ। ਫਿਰ ਮੈਂ ਉਠਾਊਂਗਾ ਗਿਆਰਾਂ ਬਾਰਾਂ ਸਾਲ ਦਾ ਬੱਚਾ, ਮੈਂ ਕਹੂੰਗਾ ਦੱਸ ਤੇਰੇ ਕੀ ਕੰਮ ਹੋਏ? ਉਹਨੇ ਉਂਗਲ ਪਾ ਕੇ ਹੱਸਣ ਲੱਗ ਜਾਣਾ।
ਬਾਈ ਜੀ, ਸਾਡੇ ਲੋਕਾਂ ਨੂੰ ਸਿਆਣਾ ਹੋਣਾ ਪੈਣਾ। ਇਹਨਾਂ ਦੀਆਂ ਧੀਆਂ ਦੇ ਵਿਆਹ ਸਰਕਾਰ ਕਰਦੀ ਆ, ਸਾਡੀਆਂ ਧੀਆਂ ਦੇ ਵਿਆਹ ਦੀ ਜ਼ਿੰਮੇਵਾਰੀ ਸਰਕਾਰ ਚੱਕਦੀ ਆ।
ਹੂੰ
ਐਡੇ ਉੱਤੇ ਅਸੀਂ ਨਿਕੰਮੇ ਕੀ ਹੋ ਸਕਦੇ ਆ? ਕਦੇ ਸੁਖਬੀਰ ਨੇ ਤਾਂ ਕਿਹਾ ਨੀ ਵੀ ਮੇਰੀ ਕੁੜੀ ਦਾ ਵਿਆਹ ਕਰ ਦੋ, ਕਦੇ ਹੋਰ ਲੀਡਰ ਨੇ ਤਾਂ ਕਦੇ ਕਿਹਾ ਨਹੀਂਗਾ। ਜਦੋਂ ਆ ਆ ਭਗਵੰਤ ਮਾਨ ਦੀ ਵਾਈਫ ਕੋਲ ਬੱਚਾ ਹੋਇਆ, ਤੇ ਜਦੋਂ ਇੱਥੇ ਗਰੀਬ ਦੇ ਬੱਚਾ ਹੋਣ ਵਾਲਾ ਹੁੰਦਾ ਉਹਦੀ ਘਰਵਾਲੀ ਨੂੰ, ਉਹ ਵੀਹ ਘਰਾਂ ਤੋਂ ਮੰਗਤਿਆਂ ਤਰ੍ਹਾਂ ਮੰਗਦਾ, ਓਏ ਮੈਨੂੰ ਉਧਾਰੇ ਦੇ ਦਿਓ, ਮੈਨੂੰ ਵਿਆਜ ਤੇ ਪੈਸੇ ਦੇ ਦਿਓ।
ਹੂੰ
ਕਈ ਵਾਰ ਤਾਂ ਮੈਂ ਵੀਡੀਓ ਵੀ ਵੇਖੀਆਂ, ਤੁਸੀਂ ਵੀ ਵੇਖੀਆਂ ਹੋਣਗੀਆਂ ਕਿ ਬੱਚਾ ਹੋਣ ਵਾਲਾ ਹੁੰਦਾ, ਬਾਹਰ ਕਈ ਇਹੋ ਜਿਹੀਆਂ ਲੇਡੀਜ਼ ਆ ਜਿਨ੍ਹਾਂ ਨੇ ਹਸਪੀਟਲ ਦੀ ਫਰਸ਼ ਤੇ ਬੱਚਿਆਂ ਨੂੰ ਜਨਮ ਦਿੱਤੇ ਆ। ਇਹ ਸਾਡੇ ਦੇਸ਼ ਤੇ ਪੰਜਾਬ ਦੇ ਹਾਲਾਤ ਆ।
ਹੂੰ
ਇਹ ਕਰਦੇ ਕੀ ਫਿਰਦੇ ਆ? ਇਹ ਭਾਈ ਸਾਹਿਬ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਚਾਹੀਦਾ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ, ਇਹਦੇ ਨਾਲ ਕੋਈ ਮਤਲਬ ਨਹੀਂ।
ਹੂੰ
ਸਭ ਭਰਾਵਾ ਜਨਮ ਪ੍ਰਮਾਤਮਾ ਨੇ ਦਿੱਤਾ, ਇਹ ਲੋਕ ਸਮਝ ਨਹੀਂ ਰਹੇ। ਜਾਤਾਂ ਪਾਤਾਂ ਚ ਉਲਝੇ ਪਏ ਆ, ਫ੍ਰੀ ਦੀਆਂ ਸਹੂਲਤਾਂ ਚ ਉਲਝੇ ਪਏ ਆ। ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗਣ, ਮੁੰਡਿਆਂ ਵਾਸਤੇ ਚਾਲੀ ਚਾਲੀ ਹਜ਼ਾਰ ਦੀ ਨੌਕਰੀ ਮੰਗਣ, ਕੁੜੀਆਂ ਵਾਸਤੇ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀ ਨੌਕਰੀ ਮੰਗਣ। ਸ਼ਗਨ ਸਕੀਮਾਂ ਦੀ ਲੋੜ ਨਹੀਂ, ਆਟੇ ਰਾਸ਼ਨ ਦਾਲ ਦੇਣ ਦੀ ਲੋੜ ਨਹੀਂ ਗੀ। ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹ ਤਾਂ ਮਾਰੀ ਜਾਂਦੇ ਆ।
ਹੂੰ
ਆ ਹੁਣ ਜਿਹੜਾ ਸੀਗਾ ਆਪਣਾ ਬੇਲੀ ਆ ਕੇਜਰੀਵਾਲ, ਇਹ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ।
ਹੂੰ
ਸੁਖਬੀਰ ਬਾਦਲ ਨੇ ਯਾਤਰਾ ਚਲਾਤੀ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਚਲੋ ਪੰਜਾਬ ਬਚੂਗਾ। ਮੈਂ ਗਿਆ ਮੁਕਤਸਰ, ਮੁਕਤਸਰ ਇਹਨਾਂ ਦੇ ਏਡੇ ਏਡੇ ਬੈਨਰ ਲੱਗੇ ਪਏ।
ਹੂੰ
ਮੈਂ ਕਿਹਾ ਹੈਂ, ਪੰਜਾਬ ਬੈਨਰ ਲਾ ਕੇ ਬਚੂਗਾ? ਤੇ ਜੇਕਰ ਬੈਨਰ ਲਾ ਕੇ ਪੰਜਾਬ ਬਚਦਾ ਹੁੰਦਾ ਤੇ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਹੋਈਆਂ, ਮੈਂ ਆਜ਼ਾਦ ਲੜੂੰਗਾ। ਅੱਜ ਮੈਂ ਲੋਕਾਂ ਦੀ ਮਿੰਨਤ ਕਰਦਾ ਫਿਰਦਾ ਵੀ ਭਾਈ ਮੈਨੂੰ ਪੋਸਟਰ ਲਾਉਣ ਵਾਸਤੇ ਪੈਸੇ ਦਿਓ। ਤੇ ਜੇ ਬੈਨਰ ਲਾਇਆ, ਪੋਸਟਰ, ਜੇ ਪੋਸਟਰ ਲਾ ਕੇ ਪੰਜਾਬ ਲੋਕ ਬਚਦੇ ਹੁੰਦੇ ਤਾਂ ਭਾਈ ਸਾਹਿਬ ਜਿਹੜੇ ਸਾਡੇ ਉਹ ਸ਼ਹੀਦ ਹੋਏ ਆ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਸੀ ਜੰਗਾਂ ਲੜਨ ਦੀ, ਉਹ ਤਾਂ ਬੈਨਰ ਲਾਉਣ ਦੇ ਤੇ ਉਹਨਾਂ ਨੂੰ ਆਜ਼ਾਦੀ ਮਿਲ ਜਾਣੀ ਸੀ।
ਹੂੰ ਹੂੰ
ਇਹ ਮੈਂ ਆਖਿਆ ਵੀ ਇੰਨੇ ਬੈਨਰ, ਕਰੋੜਾਂ ਰੁਪਈਆ, ਰੂਬੀਕੌਨ ਗੱਡੀ ਆ ਇਹਦੇ ਕੋਲ ਤੇ ਪਤਾ ਨਹੀਂ ਕਿੰਨੀ ਐਵਰੇਜ ਆ, ਵੱਡੀਆਂ ਵੱਡੀਆਂ ਗੱਡੀਆਂ ਨਾਲ ਫੋਰਸਾਂ ਲਗਭਗ ਇਹਨੇ ਪੰਜਾਹ ਪਚਵੰਜਾ ਕਰੋੜ ਦੇ ਉੱਤੇ ਰੁਪਈਆ ਲਾ ਦੇਣਾ ਪੰਜਾਬ ਬਚਾਓ ਯਾਤਰਾ ਤੇ।
ਹੂੰ
ਇਹੀ ਪੰਜਾਹ ਪਚਵੰਜਾ ਕਰੋੜ ਰੁਪਈਆ ਲਾ ਦਿੰਦਾ ਜਿਹੜਾ ਆ ਲੋਕ ਵਿਚਾਰੇ ਬਿਨਾਂ ਇਲਾਜ ਤੋਂ ਮਰਦੇ ਫਿਰਦੇ ਆ, ਜਾਂ ਗਰੀਬ ਬੱਚਿਆਂ ਦੀ, ਜਿਹੜੇ ਗਰੀਬ ਬੱਚੇ ਆ ਚਾਹੇ ਕਿਸੇ ਜਾਤੀ ਚਾਹੇ ਕਿਸੇ ਧਰਮ ਦੇ ਆ, ਉਹਨਾਂ ਦੀ ਤਗੜੇ ਸਕੂਲਾਂ 'ਚ ਐਡਮਿਸ਼ਨਾਂ ਕਰਾਉਣ ਦਾ ਫਾਇਦਾ ਹੋ ਜਾਂਦਾ।
ਜੀ
ਪਰ ਉਹ ਲੋਕਾਂ ਨੂੰ ਜਾ ਕੇ ਕਹੀ ਜਾਂਦਾ ਆਹ ਵੇਖੋ ਬਿੱਲ ਆ ਗਿਆ, ਪੀਟੀਸੀ ਤੇ ਵੇਖਦਾ ਹੁਣ ਭਗਵੰਤ ਮਾਨ, ਫਿਰ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਆਇਆ ਕਿ ਨਹੀਂ ਆਇਆ? ਉਹ ਕਹਿੰਦੇ ਨਹੀਂ ਆਇਆ। ਮੈਂ ਕਿਹਾ ਜਾ ਭਰਾਵਾ, ਐ ਪੰਜਾਬ ਥੋੜਾ ਬਚਣਾ, ਹਜ਼ਾਰ ਹਜ਼ਾਰ ਰੁਪਈਆ ਲੈ ਕੇ ਪੰਜਾਬ ਨਹੀਂ ਬਚਣਾ।
ਹੂੰ
ਹਜ਼ਾਰ ਰੁਪਈਆ ਇੱਕ ਔਰਤ ਨੂੰ ਦਿੱਤਾ ਜਾਵੇ ਕਿੰਨਾ? ਇੱਕ ਹਜ਼ਾਰ ਰੁਪਈਆ। ਜੇਕਰ ਇੱਕ ਕਰੋੜ ਔਰਤ ਨੂੰ ਦਿੱਤਾ ਜਾਵੇ, ਇੱਕ ਇੱਕ ਰੁਪਈਆ ਇੱਕ ਕਰੋੜ ਹੋ ਗਿਆ। ਹੁਣ ਇੱਥੇ ਇੱਕ ਹਜ਼ਾਰ ਦੇਣਾ ਉਹਨਾਂ ਨੇ, ਉਹ ਬਣ ਗਿਆ ਇੱਕ ਹਜ਼ਾਰ ਕਰੋੜ ਰੁਪਈਆ। ਸਾਲ ਦਾ ਬਣਿਆ ਬਾਰਾਂ ਹਜ਼ਾਰ ਕਰੋੜ ਰੁਪਈਆ, ਬਾਰ੍ਹਾਂ ਪੰਜ ਸੱਠ, ਸੱਠ ਹਜ਼ਾਰ ਕਰੋੜ ਰੁਪਈਆ ਪੰਜਾਂ ਸਾਲਾਂ ਦਾ ਬਹਾਨਾ। ਤੇ ਭਗਵੰਤ ਮਾਨ ਨੇ ਆਪਦੇ ਬਾਪੂ ਦੀ ਪੈਨਸ਼ਨ ਚੋਂ ਥੋੜਾ ਦੇਣੇ ਆ, ਉਹਨੇ ਖਜ਼ਾਨੇ ਚੋਂ ਦੇਣੇ ਆ, ਖਜ਼ਾਨੇ ਤੇ ਭਾਰ ਪੈਣਾ। ਪੰਜਾਬ ਅੱਗੇ ਕਰਜ਼ਾਈ ਆ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ, ਜਿਹੜਾ ਬੰਦਾ ਲੋਕਾਂ ਨੂੰ ਇਹ ਜਾਗਰੂਕ ਨਹੀਂ ਕਰ ਸਕਦਾ, ਉਹ ਪੰਜਾਬ ਕਿੱਥੋਂ ਬਚਾ ਲੂਗਾ? ਇਹ ਐਵੇਂ ਧੂੜ ਚ ਟੱਟੂ ਭਜਾਉਣ ਵਾਲੇ ਆ ਸਾਰੇ। ਪੰਜਾਬ ਪੰਜੂ ਬਚਾਉ ਨੂੰ ਨਹੀਂ, ਇਹ ਕੁਰਸੀਆਂ ਬਚਾਊ ਯਾਤਰਾ ਕੱਢੀ ਜਾਂਦੇ ਆ।
ਹੂੰ
ਸਾਰੇ ਲੋਕਾਂ ਨੂੰ ਐ ਬਸ ਗੁੰਮਰਾਹ ਕਰੀ ਜਾਂਦੇ ਆ।
ਜੀ
ਨਾ ਲੋਕਾਂ ਦੀ ਥਾਣੇ ਕਚਹਿਰੀਆਂ 'ਚ ਸੁਣਵਾਈ ਹੁੰਦੀ ਆ, ਨਾ ਹਸਪੀਟਲਾਂ 'ਚ ਹੁੰਦੀ ਆ, ਨਾ ਡੀਸੀ ਦਫ਼ਤਰਾਂ 'ਚ ਹੁੰਦੀ ਆ, ਨਾ ਐਸਐਸਪੀ ਦਫ਼ਤਰਾਂ 'ਚ ਹੁੰਦੀ ਆ। ਮੈਂ ਲੋਕਾਂ ਦੇ ਵਿੱਚ ਰਹਿਣਾ, ਮੈਂ ਅਕਸਰ ਜਾਂਦਾ ਰਹਿਣਾ, ਭਾਵੇਂ ਲੋਕ ਮੈਨੂੰ ਕਰਦੇ ਟੀਚਰਾਂ ਤੇ ਮਜ਼ਾਕ ਆ, ਪਰ ਲੋਕਾਂ ਦਾ ਮੈਂ ਫਿਰ ਵੀ ਮੈਨੂੰ ਲੋਕਾਂ ਨੂੰ ਵੇਖ ਕੇ ਰੋਣਾ ਆ ਜਾਂਦਾ ਵੀ ਇਹ ਬਣਿਆ ਕੀ ਫਿਰਦਾ ਇਹਨਾਂ ਦੇ ਨਾਲ।
ਹੂੰ
ਭਾਈ ਜੀ, ਪੰਜਾਬ ਬਚਾਓ ਯਾਤਰਾ ਪੰਜਾਬ ਤਾਂ ਬਚੂਗਾ ਜੇ ਪੰਜਾਬ ਦੇ ਲੋਕਾਂ ਨੂੰ ਸਮਝਾਇਆ ਜਾਊਗਾ ਕਿ ਭਾਈ ਆਪਾਂ ਯੋਧਿਆਂ ਦੀ ਧਰਤੀ ਹੋਈ ਆ, ਸਾਨੂੰ ਫ੍ਰੀ ਦੀਆਂ ਸਹੂਲਤਾਂ ਨਹੀਂ ਚਾਹੀਦੀਆਂ, ਤੁਸੀਂ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗੋ।
ਹੂੰ
ਹੁਣ ਕੇਜਰੀਵਾਲ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ। ਮੈਂ ਕਹਿੰਦਾ ਕੇਜਰੀਵਾਲ ਤੂੰ ਆਪ ਦੀ ਕੁਰਸੀ ਮੈਨੂੰ ਦੇ ਤੇ ਜਾਂ ਭਗਵੰਤ ਮਾਨ ਮੈਨੂੰ ਕੁਰਸੀ ਦੇਵੇ। ਮੇਰਾ ਸੰਗਰੂਰ ਦੇ ਚੌਂਕ ਦੇ ਵਿੱਚ ਇੱਥੋਂ ਧੌਣ ਲਾ ਦਿਆ ਜੇ ਤੇ ਐ ਹਲਾਲ ਕਰਕੇ ਲਾਇਆ ਜੇ, ਜੇ ਮੈਂ ਝੂਠ ਬੋਲਾਂ ਮੈਨੂੰ ਮੁੱਖ ਮੰਤਰੀ ਬਣਾਵੇ।
ਹੂੰ
ਮੈਂ ਭਗਵੰਤ ਮਾਨ ਦੀ ਮਾਤਾ ਨੂੰ, ਭੈਣ ਨੂੰ, ਭੈਣ ਜੀ ਨੂੰ ਤੇ ਇਹਨਾਂ ਦੀ ਵਾਈਫ ਨੂੰ, ਸਣੇ ਭਗਵੰਤ ਮਾਨ ਨੂੰ ਦੋ ਦੋ ਲੱਖ ਰੁਪਏ ਮਹੀਨੇ ਦਾ ਦਿਆ ਕਰੂੰਗਾ। ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਮੈਂ, ਕਿਉਂਕਿ ਸਾਡਾ ਪੈਸਾ, ਤੁਸੀਂ ਇਹ ਪੈਸਾ ਕਿੱਥੋਂ ਲਿਆਉਣਗੇ?
ਜੀ
ਕਿੱਥੋਂ ਲਿਆਉਣਗੇ? ਸੋਨਾ ਇਹਨਾਂ ਕੋਲ ਆ ਗਿਆ, ਕਿੱਥੋਂ ਲਿਆਂਦਾ? ਤਾਂ ਗਰੀਬ ਸੀ। ਬੂਟ ਤਿੰਨ ਤਿੰਨ ਲੱਖ ਦੇ ਪਾਉਣ ਲੱਗ ਗਿਆ, ਗਰੀਬ ਸੀ। ਤੇ ਲੋਕ ਜਿਹੜੇ ਪਹਿਲਾਂ ਟੁੱਟੀਆਂ ਚੱਪਲਾਂ 'ਚ ਸੀ ਉਹ ਅੱਜ ਵੀ ਟੁੱਟੀਆਂ ਚੱਪਲਾਂ 'ਚ ਆ। ਜਿਹੜੇ ਲੋਕ ਛੱਪਰੀਆਂ 'ਚ ਸੀ ਉਹ ਅੱਜ ਵੀ ਛੱਪਰੀਆਂ 'ਚ ਆ। ਇਹਨਾਂ ਨੂੰ ਬਿਲਡਿੰਗਾਂ, ਇਹਨਾਂ ਨੂੰ ਕੋਠੀਆਂ ਰਹਿਣ ਵਾਸਤੇ ਮਿਲ ਗਈਆਂ। ਮੇਰੇ ਭਰਾਵੋ, ਮੇਰੇ ਪੰਜਾਬ ਦੇ ਲੋਕੋ, ਫਿਰੋਜ਼ਪੁਰ ਵਾਲਿਓ, ਅਬੋਹਰ ਵਾਲਿਓ, ਬੱਲੂਆਣੇ ਵਾਲਿਓ, ਮਲੋਟ ਵਾਲਿਓ, ਫਾਜ਼ਿਲਕਾ ਵਾਲਿਓ, ਜਲਾਲਾਬਾਦ ਵਾਲਿਓ, ਗੁਰੂ ਹਰਸਹਾਏ ਵਾਲਿਓ, ਮੁਕਤਸਰ ਵਾਲਿਓ, ਮਲੋਟ ਵਾਲਿਓ, ਉਹ ਫਿਰੋਜ਼ਪੁਰ ਵਾਲਿਓ, ਇੱਕ ਵਾਰ ਪਿੰਡ ਦੇ ਵਿੱਚ ਸੱਦ ਕੇ ਪਿੰਡਾਂ ਦੇ ਵਿੱਚ ਮੈਂ ਆਉਣਾ, ਮੇਰੀਆਂ ਗੱਲਾਂ ਸੁਣ ਲਓ ਜੇ, ਜੇ ਮੈਂ ਵੋਟ ਮੰਗਾ ਮੇਰੇ ਛਿੱਤਰ ਮਾਰੋ ਜੇ।
ਹੂੰ ਹੂੰ
ਮੈਂ ਸਿਰਫ ਤੁਹਾਨੂੰ ਗੱਲਾਂ ਦੱਸਣੀਆਂ ਕਿ ਇਹਨਾਂ ਤੋਂ ਬਚ ਜਾਓ, ਇਹਨਾਂ ਕੋਲੋਂ ਸਿਹਤ, ਸਿੱਖਿਆ, ਰੁਜ਼ਗਾਰ ਮੰਗੋ।
ਜੀ
ਇਹ ਇਹ ਸਾਨੂੰ ਕੁਝ ਦੇ ਨਹੀਂ ਰਹੇ ਭੁੱਲਰ ਸਾਹਿਬ, ਇਹ ਆਪਣੇ ਤੋਂ ਲੈ ਰਹੇ ਆ।
ਬਿਲ ਹੂੰ ਬਿਲਕੁਲ ਬਿਲਕੁਲ। ਤਾਂ ਅੱਜ ਸਾਨੂੰ ਪੰਜਾਬ ਨੂੰ ਬਚਾਉਣਾ ਤਾਂ ਬਿਲਕੁਲ ਮੈਨੂੰ ਵੀ ਲੱਗਦਾ ਕਿ ਸਾਡੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਪ੍ਰਤੀ ਜਾਗਰੂਕ ਹੋਣਾ ਪਊਗਾ ਤੇ ਲੀਡਰਾਂ ਨੂੰ ਅਜਿਹੇ ਸਵਾਲ ਕਰਨੇ ਪੈਣਗੇ। ਉਮੀਦ ਕਰਦੇ ਹਾਂ ਕਿ ਜੋ ਤੁਸੀਂ ਉਪਰਾਲਾ ਕਰ ਰਹੇ ਹੋ, ਜ਼ਰੂਰ ਤੁਹਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਏਗੀ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਵੇਖੋ, ਗੱਲ ਇਸ ਤਰ੍ਹਾਂ ਦੀ ਹੈ ਵੱਡੇ ਭਾਈ ਜੀ, ਸਫਲਤਾ ਦੀ ਗੱਲ ਇਹ ਆ ਵੀ ਮੈਨੂੰ ਸਫਲਤਾ ਤਾਂ ਮੈਂ ਇੱਕ ਸੀਟ ਜਿੱਤ ਕੇ ਕੋਈ ਸਫਲਤਾ ਨਹੀਂ ਲੈ ਸਕਦਾ। ਔਰ ਇਹ ਵੀ ਮੈਨੂੰ ਪਤਾ, ਮੈਂ ਤਾਂ ਅਸਲ ਦੇ ਵਿੱਚ ਪਹਿਲਾਂ ਨਾ ਤਾਂ ਕਰਕੇ ਲੋਕਾਂ ਨੂੰ ਦੱਸਿਆ ਨਹੀਂਗਾ ਮੈਨੂੰ ਉਮੀਦ ਸੀ ਕਿ ਵੀ ਹੋ ਸਕਦਾ ਭਗਵੰਤ ਮਾਨ ਦੀ ਘਰਵਾਲੀ, ਭਗਵੰਤ ਮਾਨ ਭਗਵੰਤ ਮਾਨ ਦੀ ਭੈਣ ਜੀ ਜਾਂ ਭਗਵੰਤ ਮਾਨ ਦੀ ਮਾਤਾ ਜੀ ਜਿੱਥੋਂ ਵੀ ਐਮਪੀ ਦੀ ਚੋਣ ਲੜਨਗੇ, ਉਹਨਾਂ ਦੇ ਵਿਰੁੱਧ ਮੈਂ ਜਾਣਾ ਸੀ।
ਹੂੰ ਹੂੰ
ਮੈਂ ਤਾਂ ਅੱਜ ਵੀ ਕਹਿੰਦਾ, ਜਿਹੜਾ ਕੋਈ ਇਹਨਾਂ ਦਾ ਚੰਗਾ ਮੰਤਰੀ ਆਪਦੇ ਆਪ ਚ ਕਹਿੰਦਾ ਕਹਾਉਂਦਾ ਫਿਰੋਜ਼ਪੁਰ ਤੋਂ ਆ ਕੇ ਭਰੇ ਤੇ ਮੈਨੂੰ ਮੈਂ ਨਜ਼ਾਰੇ ਲਿਆ ਦੂੰਗਾ ਉਹਦੇ।
ਜੀ ਜੀ
ਪਰ ਚੱਕਰ ਇਹ ਆ ਵੀ ਲੋਕ ਸੁਣ ਲੈਣ, ਫਿਰ ਮੈਂ ਗੱਲ ਕਰੂੰਗਾ, ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਮੈਂ ਆਪਾਂ ਗੱਲ ਵਿੱਚੇ ਰਹਿ ਗਈ, ਕੋਈ ਗੱਲ ਨਹੀਂ ਭਰਾ, ਹੁਣ ਜੇ ਗੱਲ ਕਰੀ ਜਾਂਦੇ ਤਾਂ ਸਮਾਂ ਤੁਸੀਂ ਵੀ ਕੱਢਿਆ ਤੇ ਸਮਾਂ ਮੈਂ ਵੀ ਕੱਢਣ, ਗੱਲ ਸੁਣ ਲਈ ਆਪਾਂ। ਭਗਵੰਤ ਮਾਨ ਇਹ ਕਹਿੰਦਾ ਲੋਕਾਂ ਨੂੰ ਅਸੀਂ ਆਹ ਦੇ ਦਾਂਗੇ, ਲੋਕਾਂ ਨੂੰ ਅਸੀਂ ਉਹ ਦੇ ਦਾਂਗੇ।
ਹੂੰ
ਇਹ ਕੌਣ ਹੁੰਦਾ ਦੇਣ ਵਾਲਾ? ਜਾਂ ਤਾਂ ਇਹ ਦੱਸੇ, ਭਗਵੰਤ ਮਾਨ ਤਾਂ ਖੁਦ ਸਾਥੋਂ ਮੁੱਖ ਮੰਤਰੀ ਦੀ ਤਨਖਾਹ ਲੈ ਰਿਹਾ, ਭਗਵੰਤ ਮਾਨ ਸਾਡੇ ਕੋਲੋਂ ਸਿਕਿਉਰਿਟੀ ਲੈ ਰਿਹਾ, ਭਗਵੰਤ ਮਾਨ ਸਾਡੇ ਕੋਲੋਂ ਗੱਡੀਆਂ ਲੈ ਰਿਹਾ, ਸਾਡੇ ਕੋਲੋਂ ਤੇਲ ਪਵਾ ਰਿਹਾ, ਤੇ ਇਹ ਕੌਣ ਆ?
ਹੂੰ ਹੂੰ
ਬੈਨਰਾਂ ਤੇ ਫੋਟੋਆਂ ਇਹਦੀਆਂ, ਪੈਸਾ ਸਾਡਾ, ਫੋਟੋਆਂ ਇਹਦੀਆਂ, ਕਮਾਲ ਹੋ ਗਈ। ਖਾਵੇ ਪੀਵੇ ਬਾਂਦਰੀ ਤੇ ਟੰਬੇ ਖਾਵੇ ਰਿੱਛ। ਹੁਣ ਟੰਬੇ ਖਾਣ ਨੂੰ ਅਸੀਂ ਆ ਗਏ ਆ, ਸਾਡੇ ਸਿਰ ਤੇ ਭਾਰ।
ਹੂੰ
ਹੁਣ ਜੰਮਦੇ ਬੱਚੇ ਦੇ ਸਿਰ ਤੇ ਵਾਲ ਨਹੀਂ ਹੁੰਦੇ ਪੰਜਾਬ ਦੇ ਵਿੱਚ, ਤੇ ਉਹਦੇ ਸਿਰ ਤੇ ਕਰਜ਼ਾ ਪਹਿਲਾਂ ਚੜਿਆ ਪਿਆ ਹੁੰਦਾ। ਬਾਈ ਜੀ, ਪਹਿਲਾਂ ਤਾਂ ਮੇਰੀ ਮੰਗ ਇਹ ਆ ਕਿ ਸਾਡੇ ਪੰਜਾਬ ਦੀਆਂ ਲੋਕ ਸਭਾ ਦੀਆਂ ਸੀਟਾਂ ਨਾ ਜਿਹੜੀਆਂ ਕਮ ਸੇ ਕਮ ਬਾਹਲੀਆਂ ਨਹੀਂ, ਡੇਢ ਸੌ ਤਾਂ ਹੋਣੀ ਚਾਹੀਦੀ ਹੈ, ਤਾਂ ਕਿ ਸਾਡਾ ਮੁੱਲ ਪੈ ਜਾਵੇ। ਡੇਢ ਸੌ ਸੀਟ ਹੋਵੇ ਤੇ ਮੈਂ ਤਾਂ ਇਹਨਾਂ ਮੰਤਰੀਆਂ ਨੂੰ ਸਾਰਿਆਂ ਨੂੰ ਕਹੂੰਗਾ ਤੁਹਾਡੇ ਮਾਧਿਅਮ ਰਾਹੀਂ, ਰੌਲਾ ਪਾਓ ਭਰਾਵੋ, ਤੇਰਾਂ ਚੋਂ ਆਪਾਂ ਕੀ ਕਰ ਲਾਂਗੇ?
ਜੀ
ਜੇਕਰ ਤੁਸੀਂ ਪੰਜਾਬ ਦੀ ਲੜਾਈ ਲੜਦੇ ਆ ਤੇ ਪੰਜਾਬ ਦੀ ਲੜਾਈ ਲੜਨ ਵਾਸਤੇ ਪਹਿਲਾਂ ਆਪਣੇ ਕੋਲ ਐਮਪੀ ਤਾਂ ਜ਼ਿਆਦੇ ਹੋਣੇ ਚਾਹੀਦੇ। ਤੇਰਾਂ ਕੀ ਕਰ ਲੈਣਗੇ? ਕੀ ਹੋਊਗਾ ਤੇਰਾਂ ਦਾ?
ਜੀ ਬਿਲਕੁਲ ਬਿਲਕੁਲ
ਤੇ ਤੇਰਾਂ ਦਾ ਵਿੱਚ ਏਕਾ ਵੀ ਹੈ ਨਹੀਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਮੇਰਾ ਪਚਾਨਵੇਂ ਜ਼ੀਰੋ ਪੰਦਰਾਂ ਸਤਾਸੀ ਨੌ ਸੌ ਪੈਂਹਠ ਇਹ ਨੰਬਰ ਤੁਸੀਂ ਥੋੜਾ ਜਿਹਾ ਲਿਖ ਦਿਆ ਜੇ, ਲਿਖ ਦੋਗੇ?
ਜੀ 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 ਬਿਲਕੁਲ।
ਹਾਂਜੀ, ਤੇ ਮੈਂ ਇਹ ਕਹੂੰਗਾ ਵੀ ਮੇਰੀ ਬੇਨਤੀ ਆ, ਜਿਹੜੇ ਕੋਈ ਸਾਡੇ ਪੰਜਾਬ ਦੇ ਸੱਜਣ ਆ, ਉਹ ਭਾਈ ਮੇਰੀ ਮਦਦ ਕਰਿਆ ਜੇ, ਮੈਂ ਕੋਈ ਆਪਦੇ ਵਾਸਤੇ ਨਹੀਂ ਲੜਦਾ ਫਿਰਦਾ, ਯਾਦ ਰੱਖਿਆ ਜੇ ਗੱਲ। ਤੇ ਮੈਨੂੰ ਮੰਗਵੀਆਂ ਗੱਡੀਆਂ ਜ਼ਰੂਰ ਦਿਆ ਜੇ, ਤਾਂ ਕਿ ਮੈਂ ਪਿੰਡਾਂ ਦੇ ਵਿੱਚ ਸਾਰਿਆਂ 'ਚ ਗੇੜੇ ਕੱਢ ਸਕਾਂ। ਤੁਹਾਡੇ ਅੱਗੇ ਬੇਨਤੀ ਆ। ਤੇ ਗੱਡੀਆਂ ਦੇ ਵਿੱਚ ਕੋਈ ਸੱਜਣ ਜੇ ਕੋਈ ਤੇਲ ਪਵਾਉਣ ਦੀ ਮਦਦ ਕਰੇ ਉਹ ਵੀ, ਮੈਂ ਕਹਿੰਦਾ ਮੈਨੂੰ ਪੈਸਾ ਨਾ ਦਿਓ, ਮੇਰੇ ਬੈਨਰਾਂ ਦਾ, ਮੇਰੇ ਪੋਸਟਰਾਂ ਦਾ ਤੇ ਤੇਲ ਪਾਣੀ ਦੇ ਸਿੱਧੇ ਤੁਸੀਂ ਖਰਚੇ ਚੱਕੋ। ਮੈਂ ਤਾਂ ਸਿਰਫ ਜਿਹੜਾ ਕਹਿ ਲਓ ਵੀ ਪਿੰਡਾਂ 'ਚ ਜਾਣਾ ਚਾਹੁੰਦਾ, ਆਪਦੇ ਜਿਹੜੇ ਵਿਚਾਰ ਆ ਲੋਕਾਂ ਨੂੰ ਦੱਸਣਾ ਚਾਹੁੰਦਾ, ਤੇ ਲੋਕ ਮੈਨੂੰ ਉਮੀਦ ਆ ਲੋਕਾਂ, ਮੈਂ ਸੀਟ ਨਹੀਂ ਜਿੱਤਣੀ, ਮੈਂ ਲੋਕਾਂ ਨੂੰ ਜਾਗਰੂਕ ਕਰਨਾ।
ਜੀ ਹੂੰ
ਜੇਕਰ ਇਹ ਲੋਕ ਸਭਾ ਦੇ ਵਿੱਚੋਂ ਮੈਂ ਗਰੰਟੀ ਦੇ ਨਾਲ ਕਹਿਣਾ ਦਸ ਹਜ਼ਾਰ ਬੰਦਾ ਵੀ ਜਾਗਰੂਕ ਹੋ ਗਿਆ, ਤੇ ਮੈਂ ਵਾਹਿਗੁਰੂ ਤੋਂ ਡਰ ਕੇ ਕਹਿਣਾ ਦਸ ਹਜ਼ਾਰ ਬੰਦਾ ਸਾਰੇ ਪੰਜਾਬ ਦੀ ਹਨੇਰੀ ਲਿਆ ਕੇ ਰੱਖ ਦੂਗਾ। ਤੇ ਜੇਕਰ ਭਾਈ ਸਾਹਿਬ ਮੈਂ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।